ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ। ਐਡਮਿਨਿਸਟ੍ਰੇਸ਼ਨ ਹਜੇ ਤੱਕ ਵਿਦਿਆਰਥੀਆਂ ਦੀਆਂ ਮੰਨਾਂ ਨੂੰ ਮੰਗਾਂ ਨੂੰ ਮੰਨ ਨਹੀਂ ਰਿਹਾ ਔਰ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ। ਅੱਜ ਯੂਨੀਵਰਸਿਟੀ ਚ ਆਏ ਹੋ ਜੀ, ਤੇ ਕੀ ਗੱਲਬਾਤ ਹੋਈ ਸਟੂਡੈਂਟਸ ਦੇ ਨਾਲ ਔਰ ਕੀ ਹਜੇ ਤੱਕ ਉਹ ਕਿਹੜੀ ਗੱਲ ਤੇ ਅੜੇ ਨੇ?
ਦੇਖੋ, ਵਿਦਿਆਰਥੀਆਂ ਦਾ ਜਿਹੜਾ ਪੀਯੂ ਦਾ ਪੰਜਾਬ ਯੂਨੀਵਰਸਿਟੀ ਦਾ ਅੰਦੋਲਨ ਹੈ, ਇਹਦੀ ਅਸੀਂ ਡਟ ਕੇ ਹਮਾਇਤ ਕਰਦੇ ਹਾਂ। ਇਹ ਅਸੀਂ ਉਹਨਾਂ ਨੂੰ ਦੱਸ ਕੇ ਆਏ ਹਾਂ। ਔਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ ਅੰਦੋਲਨ ਦੇ ਵਿੱਚ ਜਿਹੜੀਆਂ ਆਉਂਦੀਆਂ ਹੁੰਦੀਆਂ ਨੇ, ਉਹ ਸਮੱਸਿਆਵਾਂ ਅਸੀਂ ਉਹਨਾਂ ਨੂੰ ਨੋਟ ਕਰਾ ਕੇ ਆਏ। ਅਸੀਂ ਦੋ ਤਿੰਨ ਗੱਲਾਂ ਨੋਟ ਕਰਾਈਆਂ ਨੇ। ਇੱਕ ਤਾਂ ਇਹ ਜਥੇਬੰਦੀਆਂ ਸਿੱਖਣ ਦਿੱਲੀ ਕਿਸਾਨ ਘੋਲ ਤੋਂ ਕਿ ਉੱਥੇ ਜਿਹੜਾ ਕਿਸਾਨ ਘੋਲ ਦਿੱਲੀ 'ਚ ਲੜਿਆ, ਉਹਦੀ ਇੱਕ ਵਿਸ਼ੇਸ਼ਤਾ ਸੀ ਜਿਹਦੇ ਕਰਕੇ ਉਹ ਜਿੱਤਿਆ ਗਿਆ, ਕਿ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਤੋਂ ਦੂਰੀ ਬਣਾ ਕੇ ਰੱਖੀ, ਉਹਨਾਂ ਨਾਲ ਮੰਚ ਨਹੀਂ ਸਾਂਝਾ ਕੀਤਾ ਕਿਤੇ। ਉਹ ਸੁਝਾਅ ਦੇ ਕੇ ਆਇਆ ਵੀ ਤੁਸੀਂ ਇਸ ਅੰਦੋਲਨ ਨੂੰ ਪੋਲੀਟੀਕਲ ਪਾਰਟੀਆਂ ਤੋਂ ਦੂਰੀ ਬਣਾ ਕੇ ਰੱਖੋ। ਜੇ ਪੋਲੀਟੀਕਲ ਪਾਰਟੀਆਂ ਹਮਾਇਤ ਕਰਨਾ ਚਾਹੁੰਦੀਆਂ ਨੇ ਤੁਹਾਡੇ ਘੋਲ ਦੀ, ਤਾਂ ਉਹ ਵੱਖਰੇ ਤੌਰ ਤੇ ਆਪਦੇ ਮੰਚ ਤੋਂ ਕਿਸੇ ਫਰੰਟ ਲਾ ਕੇ ਕੋਈ ਘੋਲ ਦੀ ਹਮਾਇਤ ਕਰਨ, ਕੋਆਰਡੀਨੇਟ ਕਰ ਸਕਦੇ ਨੇ ਘੋਲ ਨੂੰ, ਤੇ ਉਹਦੇ ਨਾਲ ਤੁਹਾਡੀ ਤੜ ਤੜ ਬਣੂਗੀ। ਦੂਜੀ ਸਲਾਹ ਅਸੀਂ ਉਹਨਾਂ ਨੂੰ ਦਿੱਤੀ ਹੈ ਵੀ ਇਹਦਾ ਘੇਰਾ ਜਿਹੜਾ ਤੁਸੀਂ ਸੀਮਿਤ ਨਾ ਰੱਖੋ, ਦੂਜੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ ਪੰਜਾਬ ਦੀਆਂ ਕਾਲਜ ਨੇ, ਉਹਨਾਂ ਦੇ ਵਿੱਚ ਇਹ ਗੱਲ ਲੈ ਕੇ ਜਾਓ ਤੇ ਉੱਥੇ ਜਿਹੜੇ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ, ਜਿਵੇਂ ਟੀਚਰ ਨੇ, ਵਿਦਿਆਰਥੀ ਨੇ, ਇਹਨਾਂ ਦਾ ਇੱਕ ਗੁੱਲੀ ਬਣਾਓ, ਇੱਕ ਘੇਰਾ ਬਣਾਓ, ਇਹਨਾਂ ਦੀ ਇੱਕ ਕਮੇਟੀ ਬਣਾਓ। ਕਾਲ ਤੁਸੀਂ ਦਿਓ ਤੇ ਅਸੀਂ ਉਹਦੀ ਹਮਾਇਤ ਕਰੀਏ। ਕਾਲ ਵਿੱਦਿਅਕ ਅਦਾਰਿਆਂ ਦੀਆਂ ਕਮੇਟੀ ਦੇ ਕੋਲੇ ਹੋਵੇ, ਉਹ ਇਹ ਘੋਲ ਦੀ ਕਾਲ ਦੇਣ ਤੇ ਅਸੀਂ ਉਹਦੀ ਹਮਾਇਤ ਕਰੀਏ। ਜੇ ਮਜ਼ਦੂਰਾਂ ਨੂੰ ਤੇ ਹੋਰ ਜਥੇਬੰਦੀਆਂ ਜਿਹੜੀਆਂ ਬਾਹਰ ਨੂੰ ਸੱਦਾ ਦਈਏ, ਆਪਣੇ ਤੌਰ ਤੇ ਉਹ ਤੁਹਾਡੇ ਐਕਸ਼ਨ ਨੂੰ ਇੰਪਲੀਮੈਂਟ ਕਰਨ। ਕੁਝ ਆਪਸ਼ਨ ਰੱਖ ਦਿਓ ਵੀ ਆਹ ਨਹੀਂ ਕਰ ਸਕਦੇ, ਆਹ ਕਰ ਲਓ, ਆਹ ਨਹੀਂ ਕਰ ਸਕਦੇ। ਯਾਨੀ ਜਿਹੜੀ ਕਾਲ ਦੇਸ਼ ਦੀ ਦਿੱਤੀ ਆ, ਉਸੇ ਦਿਨ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਐਕਟਿਵ ਹੋਣ ਉਸ ਪ੍ਰੋਗਰਾਮ ਤੇ। ਇਹ ਸੁਝਾਅ ਦੇ ਕੇ ਆਇਆ। ਤੀਜਾ ਸੁਝਾਅ ਅਸੀਂ ਉਹਨਾਂ ਨੂੰ ਦੇ ਕੇ ਆਏ ਹਾਂ ਵੀ ਇਹ ਯੂਨੀਵਰਸਿਟੀ ਦੇ ਵਿੱਚ ਹਿਮਾਚਲ ਵੀ ਹੈ ਤੇ ਹਰਿਆਣੇ ਦੇ ਵਿਦਿਆਰਥੀ ਵੀ ਨੇ, ਪੰਜਾਬ ਦੇ ਵਿਦਿਆਰਥੀ ਵੀ ਨੇ, ਤੇ ਜਿਹੜੀ ਭਾਸ਼ਾ ਸਾਡੀ ਉਹ ਇਸ ਤਰ੍ਹਾਂ ਦੀ ਹੋਵੇ ਕਿ ਦੂਜੀਆਂ ਸਟੇਟਾਂ ਦੇ ਵਿੱਚ ਆਉਣ ਵਾਲੇ ਵਿਦਿਆਰਥੀਆਂ ਨੂੰ ਜਾਂ ਸਟੇਟਾਂ ਦੇ ਵਿੱਚ ਸੰਘਰਸ਼ ਕਰਨ ਵਾਲੇ ਜਿਹੜੀ ਹਮਾਇਤ ਹਮਾਇਤ 'ਤੇ ਆਉਂਦੇ ਨੇ, ਉਹਨਾਂ ਦੀ ਭਾਵਨਾਵਾਂ ਨੂੰ ਕੋਈ ਸੱਟ ਨਾ ਵੱਜੇ, ਉਹ ਸਾਡੇ ਨਾਲ ਟੁੱਟਣ ਨਾ, ਦੂਰੀ ਨਾ ਬਣੇ, ਉਹ ਸਾਡੇ ਨੇੜੇ ਆਉਣ, ਅਸੀਂ ਉਹਨਾਂ ਨੂੰ ਨਾਲ ਜੋੜ ਕੇ ਰੱਖੀਏ ਤਾਂ ਕਿ ਸਾਡਾ ਅੰਦੋਲਨ ਤਕੜਾ ਹੋਵੇ। ਅਸੀਂ ਇਹ ਦੋ ਤਿੰਨ ਦੇ ਨਾਲ ਇੱਕ ਗੱਲ ਉਹਨਾਂ ਨੂੰ ਦੇ ਕੇ ਆਏ ਹਾਂ ਵੀ ਜਿਹੜਾ ਅਮਿਤ ਸ਼ਾਹ ਦਾ ਅੱਜ ਬਿਆਨ ਆਇਆ, ਉਹਨੂੰ ਵੀ ਉਹਦੇ ਉੱਤੇ ਵੀ ਗੌਰ ਕਰਨ ਵਾਲੀ ਹੈ, ਕਿਉਂਕਿ ਉਹਨੇ ਪੰਜਾਬ ਤੇ ਹਰਿਆਣੇ ਨੂੰ ਪੜ੍ਹਾਉਣ ਵਾਲਾ ਐਂ ਭੇੜ ਕਰਾ ਕੇ ਹਾਂ, ਉਹ ਚਲੋ ਬਿਆਨ ਉਹਨਾਂ ਦਾ ਆਈ ਹੋਇਆ ਵੀ ਯੂਨੀਵਰਸਿਟੀਆਂ ਬਾਰੇ ਆਇਆ, ਉਹ ਪੜ੍ਹ ਲਿਓ ਤੁਸੀਂ, ਇਹ ਲੰਮੀ ਹੋ ਜੂਗਾ, ਤਾਂ ਇਸ ਕਰਕੇ ਉਹਦੇ ਤੇ ਤੁਸੀਂ ਜ਼ਰੂਰ ਵਿਚਾਰ ਕਰੋ ਤੇ ਇਹ ਸੁਝਾਅ ਦੇ ਕੇ ਅਸੀਂ ਹੁਣ ਆ ਗਏ।
ਦੱਸ ਹੀ ਦਿਓ ਲੋਕਾਂ ਨੂੰ ਕੀ ਬਿਆਨ। ਅੱਛਾ, ਤੁਸੀਂ ਕਹਿੰਦੇ ਵੀ ਸ- ਸਿਆਸੀ ਪਾਰਟੀਆਂ ਤੋਂ ਦੂਰ ਦੂਰੀ ਬਣਾਈ ਜਾਵੇ, ਕਿਸਾਨ ਅੰਦੋਲਨ ਦੀ ਗੱਲ ਹੋਰ ਸੀ। ਇੱਥੇ ਸਟੂਡੈਂਟ ਪੜ੍ਹੇ ਵੀ ਹੋਏ ਨੇ, ਜਿਵੇਂ ਦਲਵੀਰ ਗੋਲਡੀ ਹਰੀ ਪੜ੍ਹੇ ਹੋਏ ਨੇ, ਉਹ ਆਪਣਾ ਜਿਹੜਾ ਰੋਪੜ ਤੋਂ ਨੇ ਉਹ ਪੜ੍ਹੇ ਹੋਏ ਨੇ, ਤੇ ਅ, ਨਾਗਰਾ ਸਾਹਿਬ ਪੜ੍ਹੇ ਹੋਏ ਨੇ, ਜੋ ਸਟੇਜ ਤੇ ਖੜ੍ਹਦੇ ਆ ਤਾਂ ਉਹਦੇ 'ਚ ਕੀ ਪ੍ਰੋਬਲਮ?
ਦੇਖੋ, ਪੜ੍ਹਿਆ ਤਾਂ ਕੋਈ ਵੀ ਹੋਵੇ ਜੀ, ਜਿਹੜੇ ਪੋਲੀਟੀਕਲ ਲੋਕ ਨੇ ਉਹ ਪੜ੍ਹ ਕੇ ਸਿਆਸਤ 'ਚ ਜਾਂਦੇ ਨੇ। ਭਗਵੰਤ ਮਾਨ ਸਾਡੇ ਗੀਤ ਹੀ ਗਾਉਂਦਾ ਹੁੰਦਾ ਸੀ, ਹੁਣ ਤਾਂ ਪੋਲੀਟੀਕਲ ਹੈ ਉਹ। ਜਦੋਂ ਤੱਕ ਇਹ ਮਤਲਬ ਜਦੋਂ ਉਹ ਲਾਈਨ ਵੱਖਰੀ ਹੈ ਨਾ ਜੀ, ਕਿਉਂਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀ ਲਾਈਨ ਹੈ ਉਹ ਵਿਸ਼ਵ ਦੀਆਂ ਨੀਤੀਆਂ ਲਾਗੂ ਕਰਦੇ ਆ, ਵੀ ਸੰਸਾਰ ਬੈਂਕ ਦੇ ਦਬਾਅ ਹੇਠ ਆਉਂਦੇ ਆ, ਵਿਸ਼ਵ ਵਪਾਰ ਸੰਸਥਾ ਦੇ ਦਬਾਅ ਹੇਠ ਆਉਂਦੇ ਨੇ। ਤੁਸੀਂ ਇਹ ਦੱਸੋ, ਭਗਵੰਤ ਮਾਨ ਸਰਕਾਰ ਜਦੋਂ ਸੱਤਾ 'ਚ ਨਹੀਂ ਸੀ ਆਈ ਉਦੋਂ ਕੀ ਬੋਲ ਕੀ ਕਹਿੰਦੇ ਹੁੰਦੇ ਸੀ ਉਹ, ਅੱਜ ਉਹ ਕੀ ਕਰ ਰਹੇ ਨੇ? ਜਾਣੀ ਇਹ ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਨੇ ਉਦੋਂ ਇਹ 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 ਘੋਲ ਦੇ ਹਮਾਇਤੀ ਹੁੰਦੇ ਨੇ, ਜਦੋਂ ਇਹ ਸੱਤਾ ਤੇ ਆ ਜਾਂਦੇ ਨੇ ਇਹੀ ਉਸ ਘੋਲ ਨੂੰ ਕੁੱਟਦੇ ਆ। ਤੇ ਇਸ ਕਰਕੇ ਇਹ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਵਿਸ਼ਵ ਦੀਆਂ ਨੀਤੀਆਂ ਤੇ ਸੰਸਾਰ ਬੈਂਕ ਦੇ ਤੇ ਉਹਦੇ ਦਬਾਅ ਹੇਠ ਨੇ, ਉਹਦੇ ਹੇਠ ਕੰਮ ਕਰਦੀਆਂ ਨੇ। ਉਹ ਸਾਰੀਆਂ ਨਿੱਜੀਕਰਨ ਨਿਗਮੀਕਰਨ ਵਾਲੀਆਂ ਨੀਤੀਆਂ, ਵਿਸ਼ਵੀਕਰਨ ਵਾਲੀਆਂ ਨੀਤੀਆਂ, ਜਿਹੜੀਆਂ ਕਾਰਪੋਰੇਟ ਕਰਨ ਵਾਲੀਆਂ ਨੀਤੀਆਂ ਨੇ, ਉਹ ਲਾਗੂ ਕਰਦੇ ਨੇ। ਤੇ ਇਹ ਬੀਜੇਪੀ ਤਾਂ ਵਿਸ਼ੇਸ਼ ਤੌਰ ਤੇ ਫਿਰਕੂ ਨੀਤੀਆਂ ਵੀ ਬਹੁਤ ਜ਼ੋਰ ਨਾਲ ਲਾਗੂ ਕਰਦੀ ਹੈ।
ਅੱਛਾ, ਯੂਨੀਵਰਸਿਟੀ ਤੇ ਕਿਉਂ ਬੀਜੇਪੀ ਦੀ ਅੱਖ ਹੈ?
ਜਿਵੇਂ
ਪੰਜਾਬ ਦੇ ਨਾਲ ਹੀ ਹਰ ਵਕਤ ਕਿਉਂ ਆਉਂਦਾ? ਤੁਹਾਨੂੰ ਕੀ ਲੱਗਦਾ ਵੀ ਪਿੱਛੇ ਕੀ ਗੱਲ ਹੈ ਇਹਦੇ?
ਇਹ ਤੁਹਾਨੂੰ ਲੱਗਦਾ ਹੋਣਾ ਵੀ ਯੂਨੀਵਰਸਿਟੀ ਤੇ ਅੱਖ ਹੈ, ਉਹਨਾਂ ਦੀ ਪੰਜਾਬ ਦੇ ਪਾਣੀਆਂ ਤੇ ਵੀ ਅੱਖ ਹੈ, ਉਹਨਾਂ ਦੀ ਪੰਜਾਬ ਦੀ ਧਰਤੀ ਤੇ ਵੀ ਅੱਖ ਹੈ। ਉਹ ਪਬਲਿਕ ਸੈਕਟਰ ਨੂੰ ਸਾਰੇ ਨੂੰ ਖਾ ਗਏ, ਉਹ ਬਿਜਲੀ ਬੋਰਡ ਨੂੰ ਵੀ ਖਾਣ ਜਾ ਰਹੇ ਆ, ਉਹਨਾਂ ਨੇ ਭਾਖੜਾ ਮੈਨੇਜਮੈਂਟ ਤੇ ਕਬਜ਼ਾ ਕੀਤਾ, ਉਹ ਸਾਰੇ ਅਦਾਰਿਆਂ ਤੇ ਅੱਖ ਹੈ। ਜੇ ਭਾਰਤਮਾਲਾ ਪ੍ਰੋਜੈਕਟ ਨੇ ਸੜਕਾਂ ਕਾਹਦੇ ਵਾਸਤੇ ਕੱਢੀਆਂ ਨੇ ਜੀ? ਭਾਰਤ ਗੈਸ ਲਾਈਨ ਪਾਈਪਾਂ ਕਾਹਦੇ ਵਾਸਤੇ ਆ ਰਹੀਆਂ ਨੇ? ਜਾਣੀ ਕਾਰਪੋਰੇਟ ਦੀਆਂ ਦੁਕਾਨਾਂ ਵੱਡੀਆਂ ਕਰਕੇ ਉਹਨਾਂ ਦੇ ਮੁਨਾਫੇ ਵਧਾਉਣ ਦੀ ਖਾਤਰ ਜਿਹੜੀ ਬੀਜੇਪੀ ਦੀ ਪਾਲਿਸੀ ਹੈ, ਇਹ ਪਾਲਿਸੀ 'ਚੋਂ ਕੋਈ ਬਚਿਆ ਨਹੀਂ ਹੋਇਆ। ਜਿੰਨੀਆਂ ਇਹ ਪੋਲੀਟੀਕਲ ਪਾਰਟੀਆਂ ਨੇ, ਕੋਈ ਨਹੀਂ ਕਹਿ ਸਕਦਾ ਦਾਅਵੇ ਨਾਲ ਵੀ ਮੈਂ ਇਹ ਪਾਲਿਸੀ ਲਾਗੂ ਨਹੀਂ ਕਰਦਾ। ਦੱਸ ਦਿਓ ਕਿਸੇ ਦੇ ਮਨੋ ਚੋਣ ਮਨੋਰਥ ਪੱਤਰ ਦੇ ਵਿੱਚ ਕਿਸੇ ਲਿਖਿਆ ਹੋਵੇ ਵੀ ਅਸੀਂ ਵਿਸ਼ਵ ਵਪਾਰ ਸੰਸਥਾ ਦੇ ਨੀਤੀਆਂ ਲਾਗੂ ਨਹੀਂ ਕਰਦੇ, ਨਵੀਆਂ ਆਰਥਿਕ ਨੀਤੀਆਂ ਲਾਗੂ ਨਹੀਂ ਕਰਦੇ, ਜਾਂ ਜਿਹੜੀਆਂ ਰੇਲਵੇ ਦਾ ਨਿੱਜੀਕਰਨ ਹੋਇਆ, ਹਵਾਈ ਅੱਡਿਆਂ ਦਾ ਨਿੱਜੀਕਰਨ ਹੋਇਆ, ਆਹ ਪਬਲਿਕ ਸੈਕਟਰ ਜਿਹੜਾ ਵੇਚੀ ਜਾਂਦੇ ਨੇ, ਉਹ ਇਹ ਉਹ ਉਹ ਨਹੀਂ ਕਰਾਂਗੇ। ਇਹ ਤਾਂ ਸਗੋਂ ਜ਼ੋਰ ਨਾਲ ਲੱਗੇ ਹੋਏ ਨੇ। ਪੰਜਾਬ ਯੂਨੀਵਰਸਿਟੀ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵੇਚਤੀ, ਹੋਰ ਅਦਾਰਿਆਂ ਨੇ ਜ਼ਮੀਨਾਂ ਵੇਚੀ ਜਾਂਦੇ ਨੇ। ਯਾਨੀ ਇੱਕੋ ਹੀ ਨੇ ਇਹ, ਇਹਨਾਂ ਦੀ ਜਾਤ ਗੋਤ ਨਹੀਂ, ਕਿਉਂਕਿ ਸੱਤਾ ਤੋਂ ਬਾਹਰ ਨੇ, ਇਸ ਕਰਕੇ ਸਾਡੇ ਅੰਦੋਲਨ ਦੇ ਵਿੱਚ ਰੋਟੀਆਂ ਸੇਕਣ ਲਈ ਆਉਂਦੇ ਨੇ। ਅਸੀਂ ਕਿਹਾ ਵੀ ਇਹਨਾਂ ਨੂੰ ਜਿੰਨਾ ਪਾਸੇ ਨਹੀਂ ਕਰਦੇ, ਅੰਦੋਲਨ ਦਾ ਮੂੰਹ ਮੱਥਾ ਨਹੀਂ ਬਣਨਾ।
ਅੱਛਾ ਜੀ, ਬਾਦਲ ਕੇ ਕਹਿੰਦੇ ਕਿ ਜਿਹੜਾ ਸਟੂਡੈਂਟਸ ਦੇ ਨਾਲ ਇਹ ਆਮ ਆਦਮੀ ਪਾਰਟੀ ਨਹੀਂ ਖੜਦੀ, ਇਹ ਗੱਦਾਰੀ ਕਰ ਰਹੀ ਹੈ, ਅਸੀਂ ਆਪਦੇ ਟਾਈਮ ਤੇ ਖੜਦੇ ਰਹੇ ਹਾਂ। ਤੇ ਉਹ ਕਹਿੰਦੇ ਵੀ ਹੁਣ ਸਾਡਾ ਰਿਵਾਈਵਲ ਵੀ ਹੋ ਗਿਆ, ਤਰਨ ਤਾਰਨ ਜਿਮਨੀ ਚੋਣ ਤੋਂ ਪਤਾ ਲੱਗ ਗਿਆ ਵੀ ਹੁਣ ਬਾਦਲ ਕੇ ਵਾਪਸ ਵੀ ਆ ਰਹੇ।
ਜਿੱਤੇ ਨਹੀਂ ਹੋਏ ਨਾ, ਜਿੱਤੇ ਜਿੱਤ ਗਏ ਉਦੋਂ ਦੱਸਿਓ। ਜਦੋਂ ਸੱਤਾ 'ਚ ਹੋਏ ਨਾ ਜੀ, ਆ ਬੀਜੇਪੀ ਆਊਗੀ ਕਿਸੇ ਅੰਦੋਲਨ 'ਚ, ਫਿਰ ਆਪ ਵਾਲੇ ਕਿਉਂ ਹੋਣਗੇ? ਕਿਉਂਕਿ ਕੁਰਸੀ ਹੈ। ਹਾਕਮ ਧਿਰ ਹੈ ਜਿਹੜੀ ਮੌਜੂਦਾ ਹਾਕਮ ਧਿਰ ਹੈ ਜੀ, ਉਹਨੇ ਆਪਣੇ ਤੇ ਵਧੀਕੀਆਂ ਕਰਨੀਆਂ ਨੇ, ਉਹਦੇ ਡਾਂਗ ਫੇਰਨੀ ਹੈ। ਤੇ ਆਹ ਜਿਹੜੇ ਨੇ, ਇਹਨਾਂ ਨੇ ਡਾਂਗ ਦੀ ਨਿੰਦਿਆ ਕਰਨੀ ਹੈ, ਇਹਨੇ ਤੁਹਾਡੇ ਹਮਾਇਤੀ ਬਣਨਾ, ਇਹਨੇ ਆਪਦੇ ਕੀਤੀਆਂ ਸਾਰੀਆਂ ਭੁਲਾ ਕੇ ਇਹਨੇ ਉਹਦੀ ਕਹਿ ਦੇਣਾ ਵੀ ਮੈਂ ਤਾਂ ਯਾਰ ਤੁਹਾਡੀ ਗੱਲ ਕਰਦਾ ਰਿਹਾ, ਹੁਣ ਤਾਂ ਦੇ ਦਿਓ ਮੈਨੂੰ ਵੋਟਾਂ। ਆਹ ਮਨੋਰਥ ਹੈ, ਕੁਰਸੀ ਲੈਣ ਤੱਕ ਹੈ। ਜਦੋਂ ਕੁਰਸੀ ਤੇ ਬਹਿ ਜਾਂਦੇ ਨੇ, ਇਹਨਾਂ ਦੀ ਗੱਲ ਵੀ ਬਦਲ ਜਾਂਦੀ ਹੈ, ਇਹਨਾਂ ਦੀ ਪਾਲਿਸੀ ਵੀ ਬਦਲ ਜਾਂਦੀ ਹੈ। ਇਹ ਇੱਕ ਨੀਤੀ ਤੇ ਇਹ ਸਾਰੇ ਇੱਕ ਮਤ ਨੇ ਕਿ ਆਹ ਕਿਰਤੀ ਕੋਲ ਕੁਛ ਛੱਡਣਾ ਨਹੀਂ।
ਵੈਸੇ ਤੁਸੀਂ ਚੰਗਾ, ਤੁਹਾਡਾ ਨਾਮ ਹੈ, ਤੁਸੀਂ ਕੀ ਸੋਚਦੇ ਹੋ ਕਿ ਪੰਥਕ ਹਲ- ਹਲਕੇ ਦੇ ਵਿੱਚੋਂ ਦੂਜੇ ਨੰਬਰ ਤੇ ਆਉਣਾ, ਉਹ ਵੀ ਹੈ ਪਾਰਟੀ ਜਿਹਨੂੰ ਬਹੁਤ ਵੱਡੀ ਠੇਸ ਲੱਗੀ ਹੋਈ ਸੀ, ਬਹੁਤ ਵੱਡਾ ਥੱਲੇ ਸੁੱਟਿਆ ਹੋਇਆ ਸੀ ਉਹਨਾਂ ਨੂੰ ਲੋਕਾਂ ਨੇ, ਤੇ ਉਹ ਦੁਬਾਰਾ ਆ ਜਾਣਗੇ।
ਇਹ ਤਾਂ ਯਾਰ ਤੂੰ
ਉਹ ਕਹਿੰਦੇ ਵੀ ਡਾਇਨਾਸੌਰ ਨਹੀਂ ਆਉਂਦੇ, ਉਹ ਕਹਿੰਦੇ ਐਤਕੀ ਡਾਇਨਾਸੌਰ ਵੀ ਆਉਣਗੇ, ਬਾਦਲ ਵੀ ਆਉਣਗੇ।
ਉਹ ਯਾਰ ਤੂੰ ਛੱਡ ਦੇ, ਸਾਰੇ ਦੇਖੇ ਪਰਖੇ ਹੋਏ ਨੇ ਜਿਹੜੇ ਆ ਫਲਾਣਾ ਧਿਰ ਦਾ ਪੰਥਕ ਧਿਰ ਆ ਗਈ, ਇਹ ਬਾਦਲ ਬੂਦਲ ਕੇ ਲਾਣੇ ਸਾਰੇ ਇੱਥੋਂ ਹੀ ਗਏ ਨੇ ਬਾਈ, ਦੇਖਿਓ ਨੇ, ਛੱਡ ਦੇ ਤੂੰ ਹੁਣ ਇਹਨਾਂ ਨੂੰ।
ਅੱਛਾ, ਯੂਨੀ ਯੂਨੀਵਰਸਿਟੀ ਦਾ ਮੋਰਚਾ ਤੁਸੀਂ ਨੌਜਵਾਨਾਂ ਦੇ ਰਾਹ ਤੋਂ ਕੀ ਲੱਗਦਾ ਵੀ ਇਹ ਜਿੱਤ ਕੇ ਹਟਣਗੇ, ਜਿਵੇਂ ਤੁਸੀਂ ਹਰ ਥਾਂ ਤੇ ਜਾਂਦੇ ਹੋ?
ਦੇਖੋ, ਅਸੀਂ ਅਸੀਂ ਸਪੋਰਟ ਕਰਾਂਗੇ ਠੋਕ ਕੇ, ਜਿੱਤਣ ਹਾਰਨ ਦਾ ਸਿਹਰਾ ਜਾਊਗਾ, ਜਿਹੜੀ ਲੜ ਰਹੀ ਧਿਰ ਹੈ ਉਹ ਪ੍ਰੋਗਰਾਮ ਉਹਨਾਂ ਨੇ ਦੇਣੇ ਨੇ ਜੀ। ਅਸੀਂ ਤਾਂ ਅਸੀਂ ਤਾਂ ਕਾਮਨਾ ਕਰਦੇ ਹਾਂ ਵੀ ਕਿਉਂਕਿ ਲੜਨ ਵਾਲੇ ਕਿਸੇ ਵੀ ਦੀ ਅਸੀਂ ਹਾਰ ਦੀ ਹਾਰ ਨਹੀਂ ਮੰਗਦੇ। ਅਸੀਂ ਕਹਿੰਦੇ ਜੇ ਜਿੱਤਣਗੇ ਉਤਸ਼ਾਹਿਤ ਹੋਣਗੇ, ਇਹ ਵਿਦਿਆਰਥੀ ਨੇ ਤਾਂ ਇਹਨਾਂ ਦੇ ਹੌਸਲੇ ਵਧਣਗੇ, ਗਾਹਾਂ ਜਾ ਕੇ ਜਿੱਥੇ ਬਿਊਰੋਕ੍ਰੇਸੀ 'ਚ ਹਿੱਸਾ ਜਾਣਗੇ ਉੱਥੇ ਵੀ ਇਹ ਅੰਦੋਲਨ ਦੇ ਰਾਹ ਪੈਣਗੇ।
ਇਹ ਜੋਗਿੰਦਰ ਉਗਰਾਹਾਂ ਨੇ ਯੂਨੀਵਰਸਿਟੀ ਦੇ ਵਿੱਚ ਅੱਜ ਆਏ ਨੇ ਔਰ ਇਹਨਾਂ ਨੇ ਕਿਹਾ ਵੀ ਅਸੀਂ ਦੋ ਤਿੰਨ ਰਾਇਆਂ ਦਿੱਤੀਆਂ ਵੀ ਇੱਕ ਤਾਂ ਪੋਲੀਟੀਕਲ ਪਾਰਟੀਆਂ ਤੋਂ ਮੋਰਚੇ ਨੂੰ ਦੂਰ ਰੱਖੋ ਔਰ ਇੱਕ ਇਹਨੂੰ ਕਾਲਜਾਂ ਦੇ ਵਿੱਚ ਵੀ ਲੈ ਕੇ ਜਾਓ। ਮਿੱਟੀ ਨਾਲ ਜੁੜੇ ਹੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠੇ ਆ, ਇੱਥੇ ਮੋਰਚਾ ਚੱਲ ਰਿਹਾ ਔਰ ਇਹ ਮੋਰਚਾ ਵੀ ਜਿਸ ਰੰਗ ਢੰਗ ਦੇਖਿਆ ਤਾਂ ਇਤਿਹਾਸਕ ਹੋ ਨਿਬੜਨਾ, ਕਿਉਂਕਿ ਪੰਜਾਬੀਆਂ ਦੀ ਫਿਤਰਤ ਹੈ, ਤਾਸੀਰ ਹੈ ਕਿ ਜਿਸ ਜਿਸ ਪਾਸੇ ਹੋ ਜਾਂਦੇ ਨੇ ਹੁਣ ਜਿੱਤ ਕੇ ਮੁੜਦੇ ਨੇ। ਪਰ ਹਾਲੇ ਤੱਕ ਐਡਮਿਨਿਸਟ੍ਰੇਸ਼ਨ ਮੰਨਿਆ ਨਹੀਂ, ਹਜੇ ਵੀ ਇੱਕ ਮੀਟਿੰਗ ਚੱਲ ਰਹੀ ਹੈ। ਨੌਜਵਾਨ ਯੂਨੀਵਰਸਿਟੀ ਦੇ ਸਾਡੇ ਨਾਲ ਹਾਜ਼ਰ ਨੇ। ਕੀ ਲੱਗਦਾ ਬਈ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਮੋਰਚੇ ਦੇ ਵਿੱਚ ਕੀ ਫਰਕ ਆਇਆ?
ਮੋਰਚਾ ਬਾਈ ਬੜੀ ਚੜ੍ਹਦੀ ਕਲਾ 'ਚ ਹੈ, ਮਤਲਬ ਡੇ ਮਤਲਬ ਰੋਜ਼ ਦੀ ਰੋਜ਼ ਜਿਹੜਾ ਇਕੱਠ ਹੈ ਸੰਗਤਾਂ ਦਾ ਵੱਧਦਾ ਜਾ ਰਿਹਾ ਹੈ। ਵੀ ਬਾਕੀ ਜਿਹੜੀਆਂ ਪੰਜਾਬ ਦੀਆਂ ਵੱਖੋ ਵੱਖ ਸਿਆਸੀ ਚਾਹੇ ਕਿਸਾਨ ਜਾਂ ਪੰਥਕ ਜਥੇਬੰਦੀਆਂ ਹੋਣ, ਵੀ ਸਾਰਿਆਂ ਦੀ ਰੋਜ਼ ਇੱਕ ਤੋਂ ਬਾਅਦ ਇੱਕ ਹੈ ਨਾ ਵੀ ਜਿਹੜੀ ਆ ਸਹਿਯੋਗ ਹੈ ਮਿਲਦਾ ਜਾ ਰਿਹਾ ਹੈ। ਵੀ ਸੰਗਤਾਂ ਕੋਈ ਬਾਹਰੋਂ ਆ ਰਹੀਆਂ ਨੇ, ਕੋਈ ਰਾਜਸਥਾਨ ਉੱਤਰਾ ਆਹ ਉੱਤਰਾਖੰਡ ਤੋਂ ਆ ਰਿਹਾ ਹੈ, ਕੋਈ ਕਿਤੋਂ ਆ ਰਿਹਾ ਹੈ। ਵੀ ਬੜੀ ਚੜ੍ਹਦੀ ਕਲਾ ਦੇ ਨਾਲ ਮੋਰਚਾ ਜਿਹੜਾ ਉਹ ਨਿਰੰਤਰ ਜਾਰੀ ਹੈ ਇੱਥੇ।
ਤੁਸੀਂ ਇੱਥੇ ਲਾਅ ਪਾਸ ਆਊਟ ਹੋ ਬਾਈ?
ਹਾਂਜੀ ਹਾਂਜੀ ਬਾਈ, ਮੈਂ ਇੱਥੇ ਬਾਈ ਮੈਂ three year law pass out ਹੈ, ਲਾਸਟ ਈਅਰ ਹੈ ਆਪਣਾ।
ਕਿਹੜੇ ਕਿਹੜੇ ਈਅਰ 'ਚ? ਅੱਛਾ, ਲਾਸਟ ਈਅਰ ਪਾਸ।
ਹਾਂਜੀ ਹਾਂਜੀ
ਅੱਛਾ, ਤੁਸੀਂ ਬਹੁਤ ਮੋਰਚੇ ਦੇਖੇ ਹੋਣੇ ਇੱਥੇ ਲੱਗਦੇ, ਜਾਂ ਮਤਲਬ ਕੀ ਕੁਛ ਮਾਹੌਲ ਦੇਖਿਆ ਜਿਹੜਾ ਚੋਣਾਂ ਦੇ ਵਿੱਚ ਬਹੁਤ ਤਕੜਾ ਮਾਹੌਲ ਹੁੰਦਾ, ਕਿਉਂਕਿ ਇੱਥੇ ਪੋਲੀਟੀਕਲ ਬੰਦੇ ਨਿਕਲਦੇ ਇੱਥੋਂ, ਸਾਡੀ ਜਿਹੜੀ ਪਨੀਰੀ ਹੈ, ਨੌਜਵਾਨ ਮੁੰਡੇ ਨੇ ਇੱਥੋਂ ਬਣ ਬਣ ਕੇ ਨਿਕਲਦੇ ਨੇ, ਕਿੱਥੇ ਕਿੱਥੇ ਪਹੁੰਚੇ ਨੇ, ਹਨਾ? ਤਾਂ ਫਿਰ ਇਹ ਇਹਨਾਂ ਦਾ ਇਹ ਇਰਾਦਾ ਵੀ ਇਹ ਸਾਰਾ ਜਿਹੜਾ ਕੋਈ ਆਵਾਜ਼ ਚੱਕ ਸਕਦਾ ਜਾਂ ਕੋਈ ਇਲੈਕਸ਼ਨਸ ਨੇ, ਸੈਨੇਟ ਇਲੈਕਸ਼ਨਸ ਨੇ, ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਖਤਮ ਕਰਕੇ ਇਹਨਾਂ ਨੂੰ ਅੰਡਰ ਕਰ ਲਈਏ ਆਪਦੇ, ਵੀ ਇਹਨਾਂ ਦੀ ਪੰਜਾਬੀਆਂ ਦੀ ਤਾਸੀਰ ਤੋਂ ਡਰਦੇ ਨੇ।
ਹਾਂਜੀ ਹਾਂ ਬਾਈ, ਇਹ ਮੈਂ ਇੱਥੇ ਮਤਲਬ ਲੋਕਡਾਊਨ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਤੋਂ ਹੈ ਮੇਰੇ ਇੱਥੇ ਐਡਮਿਸ਼ਨ ਹੈ ਯੂਨੀਵਰਸਿਟੀ 'ਚ। ਅਤੇ ਮਤਲਬ ਲੋਕਡਾਊਨ ਤੋਂ ਪਹਿਲਾਂ ਜਿਹੜਾ ਮਾਹੌਲ ਹੈ ਯੂਨੀਵਰਸਿਟੀ 'ਚ ਉਹ ਬੜਾ ਹੋਰ ਹਿਸਾਬ ਦਾ ਸੀਗਾ। ਕਰੋਨਾ ਪੀਰੀਅਡ ਦੌਰਾਨ ਵੀ ਜਿਹੜਾ ਐਕਟਿਵਿਜ਼ਮ ਹੈ ਬੜਾ ਘਟਿਆ, ਅਤੇ ਉਸ ਤੋਂ ਬਾਅਦ ਖਾਸ ਕਰ ਜਿਹੜੀ ਯੂਨੀਵਰਸਿਟੀ 'ਚ ਐਕਟਿਵਿਜ਼ਮ ਸੀ ਉਹ ਜ਼ੀਰੋ ਹੋ ਗਿਆ, ਅਤੇ ਜਿਹੜੀ ਪੋਲੀਟਿਕਸ ਸੀਗੀ ਸਟੂਡੈਂਟ ਪੋਲੀਟਿਕਸ ਵੀ ਉਹ ਵੀ ਡਿਕਲਾਈਨ ਹੁੰਦੀ ਗਈ ਹੈ ਪਿਛਲੇ ਤਿੰਨ ਚਾਰ ਸਾਲ ਤੋਂ ਲਗਾਤਾਰ।
ਅੱਛਾ,
ਅਤੇ ਉਹਦੇ 'ਚ ਇੱਕ ਵੱਡੀ ਗੱਲ ਕੀ ਆਈ ਹੈ ਵੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਦੋ ਹਜ਼ਾਰ ਵੀਹ ਦੀ, ਉਹਦੇ ਵਿੱਚ ਮਤਲਬ ਜਿੰਨੇ ਵੀ ਇਲੈਕਟੋਰਲ ਬਾਡੀਜ਼ ਨੇ, ਚਾਹੇ ਸਟੂਡੈਂਟ ਨੇ, ਚਾਹੇ ਉਹ ਟੀਚਰਾਂ ਦੀਆਂ ਨੇ, ਚਾਹੇ ਗਵਰਨਿੰਗ ਬਾਡੀਆਂ ਨੇ, ਵੀ ਉਹਨਾਂ ਨੂੰ ਖਤਮ ਕਰਨ ਦੇ ਕਲੌਜ਼ ਅਤੇ ਉਹਨਾਂ ਦੀ ਥਾਂ 'ਤੇ ਬੋਰਡ ਆਫ ਗਵਰਨੈਂਸ, ਜਿਹੜੀ ਇੱਕ ਨੋਮੀਨੇਟਡ ਬਾਡੀਆਂ ਸਟਰਕਚਰ ਹੁੰਦੇ ਨੇ, ਉਹਨਾਂ ਨੂੰ ਲਾਉਣ ਦੀ ਗੱਲ ਕੀਤੀ ਗਈ ਹੈ। ਅਤੇ ਉਹ ਬੜੇ ਲੰਬੇ ਸਮੇਂ ਤੋਂ ਮਤਲਬ ਇੱਥੇ ਪੋਲਰਾਈਜੇਸ਼ਨ ਦੀ ਸਿਆਸਤ ਹੈ ਜਿਹੜੀ ਯੂਨੀਵਰਸਿਟੀ 'ਚ ਵੀ ਚੱਲ ਰਹੀ ਹੈ, ਵੀ ਲੋਕਡਾਊਨ ਤੋਂ ਪਹਿਲਾਂ ਇੱਥੇ ਕਹਿ ਲਓ ਵੀ ਲੈਫਟ ਦਾ ਦਾਬਾ ਹੁੰਦਾ ਸੀ ਬੜਾ, ਉਸ ਤੋਂ ਬਾਅਦ ਲੈਫਟ ਖਤਮ ਹੋਈ ਆ ਹੌਲੀ ਹੌਲੀ ਯੂਨੀਵਰਸਿਟੀ 'ਚ ਕਰੋਨਾ ਪੀਰੀਅਡ ਦੌਰਾਨ, ਅਤੇ ਉਸ ਤੋਂ ਬਾਅਦ ਹੁਣ ਜਿਹੜਾ ਮਤਲਬ ਰਾਈਟ ਵਿੰਗ ਆਰ ਐਸ ਐਸ ਦਾ ਉਭਾਰ ਹੈ ਵੀ ਉਹ ਬਹੁਤ ਜ਼ਿਆਦਾ ਵਧਿਆ। ਉਹ ਚਾਹੇ ਪ੍ਰੋਫੈਸਰ ਲੌਬੀ ਦੇ ਵਿੱਚ ਹੋਵੇ, ਪੁੱਟਾ ਦੇ ਵਿੱਚ ਹੋਵੇ, ਚਾਹੇ ਉਹ ਸੈਨੇਟ ਦੇ ਵਿੱਚ ਹੋਵੇ, ਜਿੰਨੇ ਮਤਲਬ ਆਫਿਸਿਸ ਨੇ, dean, registrar, S S S V C ਸਾਰੇ ਹੋ।
ਇੱਥੇ ਯੂਨੀਵਰਸਿਟੀ ਦੇ ਵਿੱਚ ਜ਼ਿਆਦਾ ਪਰਸੈਂਟੇਜ ਤਾਂ ਪੰਜਾਬੀ ਮੁੰਡੇ ਦੇ ਬੱਚਿਆਂ ਦੀ ਹੈ।
ਨਹੀਂ ਬਈ, ਮਤਲਬ ਇੱਥੇ ਮਤਲਬ ਅਸੀਂ ਪਿਛਲੇ ਸਾਲ ਨਾ ਸੱਥ ਵੱਲੋਂ ਇੱਥੇ ਧਰਨਾ ਲਾਇਆ ਸੀ ਇੱਕ, ਅਤੇ ਉਹ ਸੀਗਾ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ। ਉਹਦੇ 'ਚ ਵੀ ਸੀ ਨੇ ਸਾਨੂੰ ਮੀਟਿੰਗ ਦੌਰਾਨ ਇਹ ਗੱਲ ਕਹੀ ਸੀ ਵੀ ਇੱਥੇ ਪੱਚੀ ਪਰਸੈਂਟ ਪੰਜਾਬ ਦੇ ਬੱਚੇ ਨੇ, ਵੀ ਅਸੀਂ ਜਿਹੜੀ ਪੰਜਾਬ ਦੀ ਕਿਸੇ ਵੀ ਤਰੀਕੇ ਦੀ ਰਿਜ਼ਰਵੇਸ਼ਨ ਹੈ ਜਾਂ ਕੋਈ ਪਾਲਿਸੀ ਹੈ ਵੀ ਲਾਗੂ ਨਹੀਂ ਕਰ ਸਕਦੇ। ਮਤਲਬ ਪੰਜਾਬ ਦੇ ਬੜੇ ਘੱਟ ਨੇ ਇੱਥੇ ਵੱਡੇ ਡਿਪਾਰਟਮੈਂਟ, ਸਭ ਤੋਂ ਵੱਡਾ ਡਿਪਾਰਟਮੈਂਟ ਇੱਥੇ you I T the engineering.
ਫਿਰ ਜਿਵੇਂ ਇੱਥੇ ਪ੍ਰਧਾਨ ਤਾਂ ਏ ਬੀ ਵੀ ਪੀ ਦਾ ਬਣ ਗਿਆ, ਭਾਜਪਾ ਦਾ ਜਿਹੜੀ ਯੂਥ ਸੰਗਠਨ ਆ ਉਹਦਾ ਬਣ ਗਿਆ, ਤੇ ਫਿਰ ਮਤਲਬ ਯੂਨੀਵਰਸਿਟੀ ਦੇ ਸਟੂਡੈਂਟ ਫਿਰ ਇਸ ਮੋਰਚੇ ਦੇ ਵੀ ਬਹੁਤ ਜਿਹੜੇ ਸਟੂਡੈਂਟ ਮੈਕਸੀਮਮ ਹੋਣਗੇ ਵੀ ਮੋਰਚੇ ਦੇ ਹੱਕ 'ਚ ਵੀ ਨਹੀਂ ਹੋਣਗੇ।
ਨਹੀਂ, ਇੱਥੇ ਬਈ ਗੱਲ ਕੀ ਹੈ ਵੀ ਇੱਥੇ ਹੈਗਾ ਸੋਲਾਂ ਹਜ਼ਾਰ ਅੱਠ ਸੌ ਬੱਚਾ ਕੁਝ, ਅਤੇ ਉਹਦੇ ਵਿੱਚੋਂ ਤਕਰੀਬਨ ਕਹਿ ਲਓ ਵੀ ਗਿਆਰਾਂ ਬਾਰਾਂ ਹਜ਼ਾਰ ਵੋਟ ਪੈਂਦੀ ਹੈ, ਪੋਲ ਹੁੰਦੀ ਹੈ। ਅਤੇ ਉਸ ਦੇ ਵਿੱਚ ਵੀ ਨਾ ਹਰੇਕ ਸਾਲ ਜਿਹੜੇ ਜਿੱਤਾਂ ਹਾਰਾਂ ਨੇ ਉਹ ਪਾਰਟੀਆਂ ਦੇ ਆਪਸੀ ਤਾਲਮੇਲ, ਅਲਾਇੰਸ, ਅੰਦਰਲੇ ਗੱਠਜੋੜ ਦੀ ਬੜਾ ਮਾਇਨੇ ਰੱਖਦੇ ਹੁੰਦੇ ਨੇ ਉਹਦੇ ਵਿੱਚ। ਅਤੇ ਜਿਹੜੇ ਵੱਡੇ ਡਿਪਾਰਟਮੈਂਟ ਜਿਵੇਂ ਯੂ I T ਹੋ ਗਿਆ, ਉੱਥੇ ਬਹੁਤਾ ਸੈਕਸ਼ਨ ਹੈ ਜਿਹੜਾ ਉਹ ਕਾਓ ਬੈਲਟ ਤੋਂ ਆਉਂਦਾ ਏ। ਅਤੇ ਉਸ ਤੋਂ ਬਾਅਦ ਕੈਮੀਕਲ ਡਿਪਾਰਟਮੈਂਟ ਹੈ ਵੱਡਾ, ਉੱਥੇ ਵੀ ਮਤਲਬ ਪੰਜਾਬ ਦੇ ਨੌਜਵਾਨ ਬੜੇ ਘੱਟ ਨੇ। ਇੱਕ ਯੂ ਐਲ ਐਸ ਡਿਪਾਰਟਮੈਂਟ ਹੈ ਵੱਡਾ, ਜਿੱਥੇ ਪੰਜਾਬ ਦੇ ਨੌਜਵਾਨ ਹੈਗੇ ਨੇ। ਅਤੇ ਪਰ ਇਹ ਆ ਵੀ ਬਹੁਤੇ ਜਿੰਨਾ ਇੱਥੇ ਸੈਕਸ਼ਨ ਹੈ ਵੀ ਜਿਹੜਾ ਪ੍ਰੋ ਪੰਜਾਬ ਬੱਚੇ ਨੇ ਇੱਥੇ ਵੀ, ਉਹ ਸਾਰੇ ਉਸ ਮੋਰਚੇ ਦੇ ਹਮਾਇਤ 'ਚ ਨੇ। ਵੀ ਆਪਾਂ ਕਹਿ ਲਈਏ ਪੱਚੀ ਪਰਸੈਂਟ ਬਹੁਤ ਵੱਡੀ ਗਿਣਤੀ ਹੁੰਦੀ ਹੈ ਸੋਲਾਂ ਹਜ਼ਾਰ 'ਚੋਂ, ਅਤੇ ਉਹ ਤਕਰੀਬਨ ਸਾਰੇ ਜਿੰਨੇ ਬੰਦੇ ਨੇ ਇੱਥੇ ਉਹ ਇਸ ਮੋਰਚੇ ਦੇ ਹਮਾਇਤ 'ਚ ਨੇ।
ਅੱਛਾ ਬਈ, ਯੂਨੀਵਰਸਿਟੀ ਦਾ ਜਿਹੜਾ ਪ੍ਰਧਾਨ ਬਣਦਾ ਉਹਦੀ ਕਿੰਨੀ ਕੁ ਪਾਵਰ ਹੁੰਦੀ, ਉਹਦੇ ਹੱਥ 'ਚ ਕੀ ਕੀ ਚੀਜ਼ਾਂ ਹੁੰਦੀਆਂ?
ਇਹ ਤੁਹਾਨੂੰ ਪ੍ਰਧਾਨ ਜੀ ਦੱਸਣਗੇ।
ਇੱਥੇ ਬਈ ਸਿੰਪਲ ਆਪਾਂ ਕਹੀਏ ਵੀ ਕੋਈ ਖਾਸ ਪਾਵਰ ਮਤਲਬ ਕੌਂਸਲ ਦੇ ਹੱਥ ਨਹੀਂ ਹੈਗੀ, ਵੀ ਇੱਥੇ ਸਿੰਪਲੀ ਤੁਸੀਂ ਫੈਸਟ ਕਰਾਉਣੇ ਆ, ਤੁਸੀਂ ਕੋਈ ਟ੍ਰਿਪ ਕਰਾਉਣਾ, ਇਹੋ ਜਿਹੀਆਂ ਪਾਵਰਾਂ ਨੇ। ਉਸ ਦੇ ਬਾਅਦ ਐਤਕੀ ਇੱਕ ਇਹਨਾਂ ਨੇ ਐਸ ਓ ਪੀ, ਨਵੀਂ ਕੌਂਸਟੀਟਿਊਸ਼ਨ ਬਣਾਉਣ ਦੀ ਗੱਲ ਕੀਤੀ ਸੀ ਜਿਹੜਾ ਕੌਂਸਲ ਆ ਉਹਦੇ ਵਾਸਤੇ, ਅਤੇ ਉਹ ਪਰ ਹਜੇ ਸਿਰੇ ਨਹੀਂ ਚੜ੍ਹਿਆ ਕਿਉਂਕਿ ਉਹ ਵੀ ਬਿਨਾਂ ਸੈਨੇਟ ਦੀ ਹਾਜ਼ਰੀ ਤੋਂ ਬਣਿਆ ਸੀ।
ਕੀ ਕੀ ਕੁਛ ਸੀਗਾ ਉਹਦੇ 'ਚ, ਕੀ ਚੇਂਜਸ ਕਰਦੇ ਸੀ?
ਉਹਦੇ ਵਿੱਚ ਹਾਂਜੀ, ਉਹਦੇ ਵਿੱਚ ਚੇਂਜਿਸ ਸੀਗੇ ਵੀ ਜਿਵੇਂ ਜਿਹੜੇ ਜਿੰਨੇ ਡੀ ਆਰ ਹੋਣਗੇ ਉਹ ਵਾਈਸ ਪ੍ਰੈਜ਼ੀਡੈਂਟ ਸਾਂਭੂਗਾ, ਜਿਹੜੇ ਮਿੰਟ ਮਿੰਟਸ ਨੇ ਮੀਟਿੰਗ ਦੇ ਵੀ ਉਹ ਸੈਕਟਰੀ ਸਾਂਭੂਗਾ। ਪਰ ਇਹਦੇ 'ਚ ਵੱਡੀਆਂ ਗੱਲਾਂ ਕਿਵੇਂ ਹੁੰਦੀਆਂ ਨੇ ਵੀ ਜਿਵੇਂ ਇੱਥੇ ਇਕਾਨਵੇਂ ਮੈਂਬਰੀ ਸੈਨੇਟ ਸੀ, ਡਿਸੀਜਨ ਮੇਕਿੰਗ ਵੀ ਉਹਨਾਂ ਨੇ ਡਿਸੀਜਨ ਲੈਣਾ ਸਟੂਡੈਂਟਾਂ ਵਾਸਤੇ, ਪਰ ਉਹਦੇ 'ਚ ਸਿਰਫ ਕੌਂਸਲ ਦਾ ਪ੍ਰਧਾਨ ਬੈਠ ਸਕਦਾ ਸੀ।
ਉਹ ਸੁਣ ਸਕਦਾ ਸੀ, ਪਰ ਉਹਦਾ VOTING right ਕੋਈ ਨਹੀਂ ਸੀਗਾ। ਵੀ ਡਿਸੀਜਨ ਮੇਕਿੰਗ ਦੇ ਵਿੱਚ ਵਿਦਿਆਰਥੀਆਂ ਦੀ ਕੋਈ ਸੇ ਨਹੀਂ ਹੈਗੀ। ਅਤੇ ਉਹਦੇ 'ਚ ਬੜੇ ਲੰਬੇ ਸਮੇਂ ਤੋਂ ਇਹ ਵੀ ਗੱਲ ਚੱਲਦੀ ਆ ਰਹੀ ਹੈ ਵੀ ਜਿੰਨੇ ਕਾਉਂਸਲ ਮੈਂਬਰ ਨੇ ਵੀ ਉਹ ਮੀਟਿੰਗ ਵੀ ਅਟੈਂਡ ਕਰਨ ਅਤੇ ਉਹਨਾਂ ਦਾ VOTING right ਵੀ ਹੋਵੇ। ਪਰ ਉਸ ਤੋਂ ਇਲਾਵਾ ਕੋਈ ਆਪਾਂ ਕਹਿ ਲਈਏ ਵੱਡੀ ਪਾਵਰ ਜਿਹੜੀ ਕਾਉਂਸਲ ਦੇ ਹੱਥ ਨਹੀਂ ਹੈਗੀ ਦਿੱਤੀ ਵੀ ਇਹਨਾਂ ਨੇ ਜੀ।
ਪ੍ਰਧਾਨ ਦੇ ਹੱਥ 'ਚ ਮਤਲਬ ਕੋਈ ਐਡੀ ਗੱਲ ਨਹੀਂ ਹੈਗੀ ਜਿੱਡੀ ਸਮਝਦੇ ਆਪਾਂ।
ਹਾਂ ਜੀ ਹਾਂ, ਮਤਲਬ ਵੀ ਸਟਰਕਚਰ ਇਹ ਉਸ ਤਰੀਕੇ ਦਾ ਬਣਾਇਆ ਹੋਇਆ ਇੱਥੇ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਇਲੈਕਟੋਰਲ ਬੰਦਾ ਇੱਥੇ ਜਿੱਤ ਕੇ ਬਣੂਗਾ, ਉਹਦੇ ਵਾਸਤੇ ਇੱਥੇ ਕੋਈ ਵੱਡਾ ਉਹ ਨਹੀਂ, ਆਪਾਂ ਕਹਿ ਲਈਏ ਉਹ
ਤੇ ਜਿਹੜੀਆਂ ਜਿੰਨੀਆਂ ਕੁ ਪਾਵਰਾਂ ਹੈਗੀਆਂ ਉਹਨੀਆਂ ਵੀ ਖੋਹਣ ਨੂੰ ਫਿਰਦੇ ਨੇ।
ਉਹਨੀਆਂ ਵੀ ਹੋਣ ਨੂੰ ਫਿਰਦੇ ਨੇ। ਵੀ ਇੱਥੇ ਬੱਚਿਆਂ ਦੇ ਹੁਣ ਪਰਿਵਾਰਾਂ ਦੀ ਸਮੱਸਿਆ ਹੁੰਦੀ ਹੈ, ਕੋਈ ਮੈਡੀਕਲ ਇਸ਼ੂ ਹੋ ਜਾਂਦੇ ਹੈ ਅਤੇ ਉਹਨਾਂ ਦੀ ਅਟੈਂਡੈਂਸਾਂ ਪੂਰੀਆਂ ਕਰਾਉਣ ਦਾ ਹੋ ਜਾਂਦਾ ਹੈ। ਉਸ ਤੋਂ ਬਾਅਦ ਕਿਸੇ ਦੀ ਫੀਸ ਫੀਸਾਂ ਦਾ ਮਸਲਾ ਹੁੰਦਾ, ਬੱਚੇ ਫਾਈਨੈਂਸ਼ੀਅਲੀ ਨਹੀਂ ਸਪੋਰਟ ਕਰ ਪਾਉਂਦੇ ਜਿਹੜੇ, ਉਹ ਪ੍ਰਧਾਨ ਕਰਾ ਸਕਦੇ ਹੁੰਦੇ ਆ, ਕਾਉਂਸਲ ਮੈਂਬਰ ਹੈ। ਅਤੇ ਉਹ ਵੀ ਸਾਰੀਆਂ ਚੀਜ਼ਾਂ ਖਤਮ ਕਰਕੇ ਇੱਥੇ ਪੂਰੇ ਤਰੀਕੇ ਨਾਲ ਨੋਮੀਨੇਟਡ ਬੋਡੀਆਂ ਲਾ ਕੇ ਕੰਟਰੋਲ ਕਰਨ ਨੂੰ ਫਿਰਦੇ ਜੀ।
ਅੱਛਾ ਬਈ, ਜੇ ਸੈਨੇਟ ਦੇ ਇਲੈਕਸ਼ਨ ਨਾ ਹੋਣ, ਮੰਨ ਲਓ ਅ- ਅਗਲੇ ਕੁਝ ਸਾਲ ਵੀ ਨਾ ਕਰਾਉਣ, ਇਹ ਆਪਦੀ ਆਪਦੀ ਮਰਜ਼ੀ ਚਲਾ ਜਾਣ, ਤਾਂ ਫਿਰ ਕੀ ਕੀ ਨੁਕਸਾਨ ਹੋਊਗਾ?
ਦੇਖੋ, ਜੋ ਸ਼ੁਰੂਆਤ ਸੀਗੀ ਉਹ ਸੈਨੇਟ ਦੇ ਮੁੱਦੇ ਤੇ ਸੀਗੀ। ਪਝੱਤਰ ਪਰਸੈਂਟ ਲੜਾਈ ਆਪਾਂ ਜਿੱਤ ਲਈ ਸੀਗੀ। ਜਿਹੜਾ ਇਹਨਾਂ ਨੇ ਐਲਾਨ ਕੀਤਾ ਸੀ ਇਕੱਤੀ ਮੈਂਬਰੀ ਵਾਲਾ, ਉਹ ਅਸੀਂ ਵਾਪਸ ਕਰਾ ਲਿਆ।
ਉਹ ਐਲਾਨ 'ਚ ਕੀ ਸੀ ਅਤੇ ਕੀ ਵਾਪਸ ਹੋਇਆ, ਦੱਸਿਓ ਜ਼ਰਾ ਲੋਕਾਂ ਨੂੰ।
ਥੋੜੀ ਸਟੱਡੀ ਤੁਹਾਨੂੰ ਵੀ ਕਰਨੀ ਚਾਹੀਦੀ ਸੀ ਇਹਦੇ ਤੇ, ਸਾਰਾ ਕੁਝ ਸਾਡੇ ਤੇ ਨਾ ਪਾਓ। ਬਟ ਫਿਰ ਵੀ ਇੱਕ ਇਹਨਾਂ ਨੇ ਜਿਹੜੀ ਰਚਨਾ ਕੀਤੀ ਸੀ ਉਹਦੇ ਵਿੱਚ ਨੋਮੀਨੇਸ਼ਨ ਵਾਲਾ
ਮੈਂ- ਮੈਂ- ਮੈਨੂੰ ਤਾਂ ਪਤਾ ਵੀ ਉਹਦੇ 'ਚ ਵੀ ਅ, ਤੁਸੀਂ ਅ, ਬਚਨ ਕਰ ਸਕਦੇ, ਬਹੁਤ ਸਾਰੇ ਲੋਕ ਸਵਾਲ ਕਰਦੇ ਨੇ।
ਦੇਖੋ, ਮੈਂ ਕੁਝ ਹੋਰ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਹੈਗਾ। ਲੜਾਈ ਜਿਹੜੀ ਹੈ ਹੁਣ ਸੈਨੇਟ ਤੋਂ ਇਲਾਵਾ ਪੰਜਾਬ ਦਾ ਆਪਣੇ ਹੱਕਾਂ ਤੇ ਕਲੇਮ ਵੱਲ ਹੋ ਚੁੱਕੀ ਹੈ। ਜਿਹੜੀ ਚੇਤਨਾ ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਹਰ ਵਾਸੀ ਦੇ ਅੰਦਰ ਜਾਰੀ ਹੈ, ਜਿਹੜਾ ਪੰਜਾਬ ਕਈ ਸਾਲਾਂ ਤੋਂ ਧੱਕਾ ਸਹਿੰਦਾ ਆ ਰਿਹਾ ਹੈਗਾ, ਲੜਾਈ ਉਸ ਵੱਲ ਨੂੰ ਜਾ ਚੁੱਕੀ ਹੈ। ਮੋਟੇ ਤੌਰ ਤੇ ਜਿਹੜੇ ਪੰਜਾਬ ਦੇ ਹੱਕ ਹੈ, ਚਾਹੇ ਉਹ ਬੀਬੀਐਮਬੀ ਦਾ ਹੱਕ ਸੀਗਾ, ਚਾਹੇ ਉਹ ਚੰਡੀਗੜ੍ਹ ਦਾ ਹੱਕ ਸੀਗਾ, ਚਾਹੇ ਪਾਣੀਆਂ ਦਾ ਹੱਕ ਸੀਗਾ ਤੇ ਚਾਹੇ ਐਮਐਸਪੀ ਦਾ ਹੱਕ ਸੀਗਾ, ਤੇ ਪੰਜਾਬ ਨੂੰ ਮੁੜ ਕੇ ਪੈਰਾਂ ਤੇ ਖੜਾ ਕਰਨਾ ਤੇ ਨੰਬਰ ਵਨ ਦਾ ਸੂਬਾ ਬਣਾਉਣਾ, ਚੇਤਨਾ ਉਸ ਵੱਲ ਜਾ ਚੁੱਕੀ ਹੈ। ਅਸੀਂ ਇਸ ਧਰਨੇ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਕਲੈਕਟਿਵ ਅਪਰੋਚ ਕਲੈਕਟਿਵ ਅਪਰੋਚ ਦੇ ਵਿੱਚ ਪੰਜਾਬ ਦਾ ਹਰ ਹਰ ਹਿੱਸੇਦਾਰ, ਹਰ ਵਰਗ ਪਾਰਟਿਸਿਪੇਟ ਕਰੇ। ਜਿਹੜੀ ਅਸੀਂ ਕੋਲ ਦਿੱਤੀ ਸੀ ਸੱਤ ਤਰੀਕ ਨੂੰ, ਉਹ ਫੈਸਲਾ ਵਾਪਸ ਹੋਇਆ ਜਿਹੜੀ ਸੈਨੇਟ ਦਾ। ਹੁਣ ਜਿਹੜੇ ਅਗਲੀ ਲੜਾਈ ਹੈ ਸੈਨੇਟ ਦੇ ਇਲੈਕਸ਼ਨ ਕਰਵਾਉਣ ਦੀ ਹੈ। ਬਟ ਤੁਸੀਂ ਇਹ ਦੇਖੋ ਕਿ ਜਦੋਂ ਇੱਕ ਚਰਚਾ ਹੁੰਦੀ ਹੈ, ਮੰਥਨ ਹੁੰਦਾ ਗਾ, ਲੋਕੀ ਜੁੜਦੇ ਆ, ਸਿਰ ਜੁੜਦੇ ਆ, ਤਾਂ ਕਈ ਤਰ੍ਹਾਂ ਦੇ ਵਿਚਾਰ ਨਿਕਲ ਕੇ ਆਉਂਦੇ ਆ। ਤੇਲੰਗਾਨਾ ਦਾ ਸੰਘਰਸ਼ ਆਂਧਰਾ ਪ੍ਰਦੇਸ਼ ਦੇ ਵਿੱਚ ਪੰਦਰਾਂ ਸਾਲਾਂ 'ਚ ਲੜਿਆ ਗਿਆ ਤੇ ਨਵਾਂ ਸੂਬਾ ਸੇਮ ਭਾਸ਼ਾ ਦਾ, ਤੇਲਗੂ ਸਪੀਕਿੰਗ ਲੈਂਗੁਏਜ ਨਾਲ, ਸੇਮ ਭਾਸ਼ਾ ਨਾਲ ਨਵਾਂ ਸੂਬਾ ਕੱਢ ਕੇ ਲਿਆਂਦਾ। ਸਾਡੇ ਨਾਲ ਪ੍ਰੋਮਿਸ ਸੀਗਾ ਕਿ ਦਸ ਸਾਲਾਂ ਦੇ ਅੰਦਰ ਚੰਡੀਗੜ੍ਹ ਪੂਰੀ ਤਰ੍ਹਾਂ ਪੰਜਾਬ ਨੂੰ ਸੌਂਪ ਦਿੱਤਾ ਜਾਊਗਾ। ਕੇਂਦਰ ਦੀ ਚਾਹੇ ਕਾਂਗਰਸ ਸਰਕਾਰ ਰਹੀ ਹੋਵੇ, ਚਾਹੇ ਆ ਮੌਜੂਦਾ ਸਰਕਾਰ ਹੋਵੇ, ਦੋਨਾਂ ਸਰਕਾਰਾਂ ਇਸ ਮੁੱਦੇ ਤੋਂ ਭਟਕੀਆਂ ਨੇ ਤੇ ਪਿੱਛੇ ਹਟੀਆਂ ਨੇ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦਾ ਹਰ ਵਾਸੀ, ਚਾਹੇ ਉਹ 'ਚ ਸਿੱਖ ਹੈ ਚਾਹੇ ਹਿੰਦੂ, ਜਿਹੜਾ ਪੰਜਾਬੀ ਆ ਉਹ ਪੰਜਾਬ ਦੀ ਗੱਲ ਕਰੇ ਤੇ ਪੰਜਾਬ ਨਾਲ ਖੜਾ ਹੋਵੇ। ਹੁਣ ਜਿਹੜਾ ਗਾ ਇਹ ਨੈਰੇਟਿਵ ਇੱਥੋਂ ਦੂਜਾ ਬਿਲਡ ਅਪ ਹੋ ਰਿਹਾ, ਕਿਉਂਕਿ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਇੱਕ ਵਿਚਾਰ ਰੱਖਣ ਦਾ, the idea is much bigger than the strength of people. ਇੱਥੇ ਜਿਹੜਾ ਨਵਾਂ ਆਈਡੀਆ ਬਿਲਡ ਹੋ ਰਿਹਾ ਹੈਗਾ, ਉਹਦੇ ਵਿੱਚ ਆਪਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਹਰ ਨਾਗਰਿਕ ਦੇ ਮਨ ਦੇ ਵਿੱਚ ਇਹ ਗੱਲ ਜਾਵੇ ਕਿ ਫੈਡਰਲ ਸਟਰਕਚਰ 'ਚੋਂ ਆਪਣੇ ਵੱਧ ਤੋਂ ਵੱਧ ਰਾਈਟ ਕਿਵੇਂ ਲੈਣੀ ਹੈ। ਕੋਈ ਵੀ ਸਟੇਟ ਬਿਨਾਂ ਰਾਜਧਾਨੀ ਤੋਂ ਸਰਵਾਈਵ ਨਹੀਂ ਕਰ ਸਕਦੀ। ਕਿਸੇ ਵੀ ਸਟੇਟ ਦੀ ਫੰਕਸ਼ਨਿੰਗ ਦੇ ਵਿੱਚ ਜਿਹੜਾ ਪੈਸਾ ਸਭ ਤੋਂ ਜ਼ਿਆਦਾ ਲੱਗਦਾ ਗਾ, ਉਹ ਸਟੇਟ ਦੀ ਕੈਪੀਟਲ ਤੋਂ ਆਉਂਦਾ ਗਾ। ਮਹਾਰਾਸ਼ਟਰ ਨੂੰ ਚਲਾਉਣ ਦੇ ਵਿੱਚ ਮੁੰਬਈ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਤੇ ਸਾਡੀ ਜਿਹੜੀ ਰਾਜਧਾਨੀ ਹੈ ਉਹ ਸਾਡੇ ਹੱਥ 'ਚ ਨਹੀਂ ਹੈ, ਕੰਟਰੋਲ 'ਚ ਨਹੀਂ ਹੈ। ਤੇ ਇਹ ਗੱਲ ਪੰਜਾਬ ਦਾ ਹਰ ਸਿੱਖ ਵੀ ਤੇ ਹਿੰਦੂ ਵੀ ਸਮਝ ਚੁੱਕਿਆ ਹੈਗਾ ਕਿ ਸਾਡੇ ਸਟੇਟ ਨੂੰ ਚਲਾਉਣ ਵਾਸਤੇ ਜੋ ਪੈਸਾ ਚਾਹੀਦਾ ਉਹ ਦੇਸ਼ ਦੀ ਸਟੇਟ ਦੀ ਕੈਪੀਟਲ ਤੋਂ ਆਉਣਾ ਗਾ। ਤੇ ਇਹ ਪੰਜਾਬ ਦੀ ਲੜਾਈ, ਯੂਨੀਵਰਸਿਟੀ ਲੜਾਈ ਆਪਾਂ ਜਿੱਤ ਚੁੱਕੇ ਹਾਂ। ਅਗਲੀ ਲੜਾਈ ਜਿਹੜੀ ਆਪਾਂ ਸ਼ੁਰੂ ਕਰਨੀ ਆ, ਪੰਜਾਬ ਦੇ ਸਟੇਟ ਦੀ ਜਿਹੜੀ ਕੈਪੀਟਲ ਆ ਉਹਨੂੰ ਪੂਰੀ ਤਰ੍ਹਾਂ ਪੰਜਾਬ ਨੂੰ ਸੌਂਪੀ ਜਾਵੇ, ਪੰਜਾਬ ਦੇ ਪਾਣੀਆਂ ਤੇ ਉਹਨੂੰ ਰਾਇਲਟੀ ਮਿਲੇ, ਕਿਉਂਕਿ ਇਹ ਜਿਹੜੇ ਮੁੱਦੇ ਅੱਜ ਅਸੀਂ ਸਤਾਰ੍ਹਵੇਂ ਅਠਾਰ੍ਹਵੇਂ ਨੰਬਰ ਦਾ ਸੂਬਾ ਗੇ, ਇੱਥੇ ਕੋਈ ਇਨਵੈਸਟਮੈਂਟ ਕਰਨ ਨਹੀਂ ਆ ਰਿਹਾ। ਇੱਥੇ ਕੋਈ ਕਿੰਨੂ ਦੀ ਜੂਸ ਦੀ ਮਸ਼ੀਨ ਲਾਣ ਆ ਰਿਹਾ ਹੋਵੇ, ਕੋਈ ਐਪਲ ਦਾ ਜਾਂ ਟੌਮ ਕੁੱਕ ਆ ਕੇ ਇੱਥੇ ਇਨਵੈਸਟਮੈਂਟ ਕਰਨ ਦੀ ਗੱਲ ਨਹੀਂ ਕਰ ਰਿਹਾ। ਅਡਾਨੀ ਦੀ ਇਨਵੈਸਟਮੈਂਟ ਨੂੰ ਅਸੀਂ ਇਨਵੈਸਟਮੈਂਟ ਨਹੀਂ ਮੰਨਦੇ। ਅਡਾਨੀ ਦੀ ਇਨਵੈਸਟਮੈਂਟ ਇੱਕ ਤਰੀਕੇ ਦਾ ਅੱਖਾਂ 'ਚ ਮਿੱਟੀ ਪਾਉਣ ਦਾ ਤਰੀਕਾ ਹੈਗਾ, ਚਾਹੇ ਉਹ ਇੱਕ ਲੱਖ ਕਰੋੜ ਬੋਲੇ, ਚਾਹੇ ਦੋ ਲੱਖ ਕਰੋੜ ਬੋਲੇ, ਸਰਕਾਰ ਤੋਂ ਪੈਸੇ ਲੈ ਕੇ, ਬੈਂਕਾਂ ਤੋਂ ਪੈਸੇ ਲੈ ਕੇ, ਜਦੋਂ ਤੱਕ ਫੋਰਨ ਇਨਵੈਸਟਮੈਂਟ ਨਹੀਂ ਆਉਂਦੀ, ਡਾਇਰੈਕਟ ਇਨਵੈਸਟਮੈਂਟ ਨਹੀਂ ਆਉਂਦੀ, ਉਦੋਂ ਤੱਕ ਸਾਡੇ ਲੋਕਾਂ ਦਾ ਕੋਈ ਫਾਇਦਾ ਨਹੀਂ ਹੈ। ਮੈਨੂੰ ਲੱਗ ਰਿਹਾ ਕਿ ਯੂਨੀਵਰਸਿਟੀ ਨੇ ਇੱਕ ਚੇਤਨਾ ਪੈਦਾ ਕੀਤੀ ਹੈ ਪੰਜਾਬ ਦੇ ਵਿੱਚ, ਪੰਜਾਬੀਆਂ 'ਚ ਚੇਤਨਾ ਪੈਦਾ ਕੀਤੀ ਹੈ ਤੇ ਜਿੰਨੀ ਏਕਤਾ ਦੇ ਨਾਲ ਪੰਜਾਬ ਦੀ ਹਰ ਧਿਰ ਅੱਜ ਇਕੱਠੀ ਖੜੀ ਹੈ, ਚਾਹੇ ਉਹ ਪੰਜਾਬ ਦੀ ਪੰਥਕ ਧਿਰ ਹੈ, ਚਾਹੇ ਪੰਜਾਬ ਦੀ ਲੈਫਟ ਦੀ ਧਿਰ ਹੈ, ਚਾਹੇ ਪੰਜਾਬੀ ਜਿਹੜਾ ਵਪਾਰੀ ਹੈ, ਵਪਾਰੀ ਵਰਗ ਹੈ, ਚਾਹੇ ਪੰਜਾਬੀ ਦਾ ਪੰਜਾਬ ਦਾ ਹਿੰਦੂ ਵਰਗ ਹੈ, ਉਹ ਕਿਸਾਨ ਹੈ। ਕਿਸਾਨ ਸਭ ਤੋਂ ਮੋਹਰੇ ਖੜਾ ਹੈਗਾ। ਕਿਸਾਨ irrespective of any caste, any religion, ਸਭ ਤੋਂ ਮੋਹਰੇ ਅਗਰ ਇੱਥੇ ਖੜਾ ਗਾ ਤਾਂ ਪੰਜਾਬ ਦਾ ਕਿਸਾਨ ਖੜਾ ਗਾ। ਬਟ ਅਸੀਂ ਕਈ ਲੜਾਈਆਂ ਇਸ ਕਰਕੇ ਹਾਰੀਆਂ ਕਿਉਂਕਿ ਸਾਡੇ 'ਚ ਏਕਾ ਨਹੀਂ ਸੀਗਾ। ਅਸੀਂ ਪਿਛਲੀ ਲੜਾਈਆਂ ਤੇ ਨਜ਼ਰ ਮਾਰੀਏ, ਝਾਤੀ ਮਾਰੀਏ ਤੇ ਆਨੰਦਪੁਰ ਦਾ ਮਤਾ ਅਗਰ ਜੋ ਚੰਡੀਗੜ੍ਹ ਮੰਗਣ ਦੀ ਗੱਲ ਕਰਦਾ ਤਾਂ ਉਸ ਲੜਾਈ ਦੇ ਵਿੱਚ ਪੰਜਾਬ ਦੇ ਹਿੰਦੂ ਨੂੰ ਵੀ ਉਨਾ ਖੜਾ ਹੋਣਾ ਚਾਹੀਦਾ ਸੀਗਾ। ਪੰਜਾਬ ਦੀਆਂ ਪੰਥਕ ਧਿਰਾਂ ਨੂੰ ਉਹਨਾਂ ਲੋਕਾਂ ਕੋਲ ਜਾ ਕੇ ਆਪਸ 'ਚ ਬਹਿ ਕੇ ਚਰਚਾ ਕਰਨੀ ਚਾਹੀਦੀ ਸੀਗੀ ਕਿ ਸਾਨੂੰ ਕੈਪੀਟਲ ਕਿਉਂ ਚਾਹੀਦੀ ਹੈ, ਕਿਉਂ ਰਾਜਧਾਨੀ ਚਾਹੀਦੀ ਹੈ, ਕਿਉਂ ਰਾਜਧਾਨੀ ਦੇ ਦਮ ਤੇ ਪੰਜਾਬ ਦੇ ਛੇ ਜ਼ਿਲ੍ਹਿਆਂ ਦੀ ਜਿਹੜੀ ਗਵਰਨੈਂਸ ਹੈ, ਜੋ ਉਹਨਾਂ ਨੂੰ ਪੈਸੇ ਦੀ ਰਿਕੁਆਇਰਮੈਂਟ ਹੈ, ਉੱਥੋਂ ਚਲਾਇਆ ਜਾ ਸਕਦਾ ਹੈਗਾ।
ਜਿਹੜੀ ਬੀਜੇਪੀ ਹੈ, ਜਿਵੇਂ ਅਦਰ ਸਟੇਟਸ ਦੇ ਵਿੱਚ ਉਹਨੇ ਹਿੰਦੂ ਮੁਸਲਿਮ ਕੀਤਾ, ਔਰ ਜਿਹੜੇ ਉਹਨਾਂ ਨੂੰ ਹਿੰਦੂ ਨੇ ਇਹ ਕਿਹਾ ਵੀ ਤੁਸੀਂ ਇਸ ਇਸੇ ਸਰਕਾਰ ਦੇ ਵਿੱਚ ਜ਼ਿਆਦਾ ਸਿਕਿਉਰ ਹੋ, ਤੇ ਪੰਜਾਬ ਨੂੰ ਵੀ ਖਤਰਾ ਵੀ ਕੱਲ੍ਹ ਨੂੰ ਹਿੰਦੂ ਸਿੱਖ ਵੀ ਕਰ ਸਕਦੇ ਆ।
ਦੇਖੋ, ਬੀਜੇਪੀ ਇਹੀ ਕਰ ਰਹੀ ਹੈ। ਬੀਜੇਪੀ ਨੇ ਜਿਹੜਾ ਬੀਜੇਪੀ ਦਾ ਜਿਹੜਾ ਜੋ ਕੰਮ ਕਰਨ ਦਾ ਤਰੀਕਾ ਨਾ, ਉਹ ਡਿਵੀਜ਼ਨ ਦਾ ਤਰੀਕਾ ਹੈਗਾ। ਹਰਿਆਣੇ 'ਚ ਇਹਨਾਂ ਨੇ ਜਾਟ ਨੌਨ ਜਾਟ ਕੀਤਾ, ਇੱਥੇ ਵੀ ਇਹ ਪੰਜਾਬ ਸੇ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਇਹੀ ਕੋਸ਼ਿਸ਼ ਹੈ। ਪਰ ਪੰਜਾਬ ਦਾ ਹਿੰਦੂ ਇਹ ਸਮਝ ਚੁੱਕਿਆ ਕਿ ਇਹ ਪੰਜਾਬ ਨੂੰ ਬਿਹਾਰ ਤੇ ਉੜੀਸਾ ਵਰਗੀ ਸਟੇਟ ਬਣਾਉਣਾ ਚਾਹੁੰਦੇ ਆ। ਪੰਜਾਬ ਦਾ ਹਿੰਦੂ ਗਰੀਬੀ ਨਹੀਂ ਸਹਿ ਸਕਦਾ, ਅਸੀਂ ਮਾੜੀ ਜ਼ਿੰਦਗੀ ਨਹੀਂ ਜੀ ਸਕਦੇ। ਪੰਜਾਬ ਦਾ ਹਿੰਦੂ ਬਿਹਾਰ ਦੇ ਹਿੰਦੂ ਨੂੰ ਪੰਜਾਬ ਦੇ ਖੇਤਾਂ 'ਚ ਕੰਮ ਕਰਦਾ ਦੇਖਦਾਗਾ, ਉਹਨੂੰ ਪਤਾ ਹੈਗਾ ਕਿ ਬਿਹਾਰ ਦਾ ਹਿੰਦੂ ਐਮਐਸਪੀ ਨਹੀਂ ਲੈਂਦਾ, ਇਸ ਕਰਕੇ ਬਿਹਾਰ ਦਾ ਦਸ ਕਿੱਲੇ ਵਾਲਾ ਜਿਹੜਾ ਕਿਸਾਨ ਹੈ ਉਹ ਇੱਥੇ ਆ ਕੇ ਪੰਜਾਬ 'ਚ ਖੇਤੀ ਕਰ ਰਿਹਾ, ਮਜ਼ਦੂਰੀ ਕਰ ਰਿਹਾ ਹੈਗਾ।
ਡਰ ਵੀ ਕੱਲ੍ਹ ਨੂੰ ਸਾਡੇ ਨਾਲ ਵੀ ਇੱਦਾਂ ਹੋ ਸਕਦਾ।
ਉਹਨੂੰ ਸਮਝ ਆ ਚੁੱਕਿਆ ਹੈਗਾ ਕਿ ਜਿਹੜੀ ਬੀਜੇਪੀ ਹੈ ਉਹ ਪੰਜਾਬ ਦਾ ਜਿਹੜਾ ਅਮੀਰੀ ਦਾ ਜਿਹੜਾ ਟੈਗ ਹੈ ਉਹਨੂੰ ਖੋਹਣਾ ਚਾਹੁੰਦੀ ਹੈ, ਐਕਸਪੈਰੀਮੈਂਟ ਕਰ ਰਹੀ ਹੈ ਕਿ ਪੰਜਾਬ ਨੂੰ ਕਿਵੇਂ ਗਰੀਬ ਸਟੇਟ ਬਣਾਇਆ ਜਾਵੇ।
ਅੱਛਾ, ਫਿਰ ਪੰਜਾਬ ਦੇ ਸੋਰਸਿਸ ਤੇ ਹੀ ਨਿਗਾਹ ਵੀ ਪੰਜਾਬ ਦੇ ਵਿੱਚ ਦੀ ਉਹ ਵਪਾਰ ਕਰਨਗੇ, ਜਾਂ ਮਤਲਬ ਇਸ ਚੀਜ਼ ਤੇ ਹੈ ਕਿ ਜਾਂ ਪ- ਪੰਜਾਬ ਦੇ ਖੂਨ ਤੋਂ ਡਰਦੇ ਨੇ?
ਦੇਖੋ, ਪਹਿਲੀ ਗੱਲ ਇਹ ਹੈ, ਇੱਥੇ ਕੋਈ ਅਲੱਗ ਹੋਣ ਦੀ ਜਾਂ ਵੱਖਰਾ ਹੋਣ ਦੀ ਕੋਈ ਗੱਲ ਨਹੀਂ ਕਰ ਰਿਹਾ। ਗੱਲ ਸਿਰਫ ਇੰਨੀ ਹੋ ਰਹੀ ਹੈ ਕਿ ਸਾਨੂੰ ਸੈਂਟਰ ਤੋਂ ਆਪਣੇ ਪੂਰੇ ਅਧਿਕਾਰ ਚਾਹੀਦੇ ਹੈ, ਫੈਡਰਲ ਸਟਰਕਚਰ ਤੋਂ ਸਾਨੂੰ ਪੂਰੇ। ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਕਿ ਮੁੰਬਈ ਪੂਰੇ ਮਹਾਰਾਸ਼ਟਰ ਨੂੰ ਪਾਲਦੀ ਹੈ, ਹਰਿਆਣੇ ਕੋਲ ਗੁੜਗਾਉਂ ਹੈਗਾ, ਫਰੀਦਾਬਾਦ ਹੈਗਾ, ਜਿਨ੍ਹਾਂ ਕੋਲ ਫਾਈਨੈਂਸ਼ੀਅਲ ਇੰਨਾ ਮਜ਼ਬੂਤ ਹੈ ਕਿ ਉਹ ਪੂਰੇ ਹਰਿਆਣੇ ਨੂੰ ਪਾਲਦੇ ਹੈ।
ਗੁੜਗਾਉਂ ਤਾਂ ਬਹੁਤ ਕੈਪੀਟਲ। ਹਾਂ,
ਪੈਸੇ ਦੇ ਪੱਖੋਂ, ਪੈਸੇ ਦੇ ਪੱਖੋਂ। ਔਰ ਜਿਹੜਾ ਹਰਿਆਣਾ ਹੈਗਾ ਉਹ ਐਨਸੀਆਰ ਦਿੱਲੀ ਦੇ ਆਸ-ਪਾਸ ਲੱਗਦਾ ਹੈਗਾ, ਉੱਥੇ ਉੱਥੇ ਦੇ ਛੇ ਜ਼ਿਲ੍ਹੇ ਪੈਸੇ ਪੱਖੋਂ ਬਹੁਤ ਮਜ਼ਬੂਤ ਹੈ। ਪੰਜਾਬ ਦੇ ਪੱਲੇ ਅੱਜ ਦੀ ਡੇਟ 'ਚ ਕੁਝ ਨਹੀਂ ਹੈ। ਰਾਜਸਥਾਨ ਵੀ ਅਗਰ ਹੈਗਾ, ਰਾਜਸਥਾਨ ਅੱਜ ਅਸੀਂ ਰਾਜਸਥਾਨ ਨੂੰ ਪਾਣੀ ਦਿੰਨੇ ਆ ਤੇ ਰਾਜਸਥਾਨ ਸਾਨੂੰ ਬਦਲੇ 'ਚ ਕੀ ਦੇ ਰਿਹਾ? ਜਾਂ ਤਾਂ ਰਾਜਸਥਾਨ ਕਹੇ ਕਿ ਬਈ ਜੀ ਅਸੀਂ ਹਰ ਜ਼ਿਲ੍ਹੇ 'ਚ ਪੰਦਰਾਂ ਪੰਦਰਾਂ ਹਜ਼ਾਰ ਹਜ਼ਾਰ ਜਿਹੜੇ ਘਰ ਆ, ਅਸੀਂ ਪੰਜਾਬ ਦੇ ਦੋ ਲੱਖ ਘਰਾਂ 'ਚ ਮਾਰਬਲ ਭੇਜਾਂਗੇ। ਜਾਂ ਅਸੀਂ ਪੂਰੇ ਆਪਣੇ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ ਤਾਂ ਜਿਹੜਾ ਸਾਡਾ ਕੁਦਰਤੀ ਸਰੋਤ ਹੈ, ਤਾਂ ਰਾਜਸਥਾਨ ਕਹਿ ਦੇ ਬਈ ਜੀ ਜਿਹੜੇ ਅਸੀਂ ਘਰ ਅਗਲੇ ਬਣਨਗੇ ਸਾਡਾ ਮਾਰਬਲ ਤੁਹਾਡੇ ਵੱਲੋਂ ਆਊਗਾ। ਇੱਥੇ ਚੇਤਨਾ ਪੈਦਾ ਹੋਈ ਹੈ। ਯੂਨੀਵਰਸਿਟੀ ਨੇ ਇੱਕ ਚਿੰਗਾਰੀ, ਦੇਖੋ ਪਹਿਲਾਂ ਜਿਹੜੇ ਅੰਦੋਲਨ ਹੋਏ ਉਹਦੇ ਵਿੱਚ ਸਿਰ ਦੇਣੇ ਪਏ, ਉੱਥੇ ਅਪਰੋਚ ਜਿਹੜੀ ਸੀਗੀ ਉਹਦੇ ਵਿੱਚ ਕਿਤੇ ਨਾ ਕਿਤੇ ਅਪਰੋਚ ਵਾਇਲੈਂਸ ਦੀ ਸੀਗੀ। ਇਹ ਪੂਰਾ ਇੱਕ ਤੁਹਾਨੂੰ ਅਹਿੰਸਕ ਨੋਨ ਵਾਇਲੈਂਸ, ਇੱਥੇ ਗਮਲਾ ਨਹੀਂ ਟੁੱਟਿਆ ਹਜੇ ਤੱਕ, ਗਮਲਾ ਨਹੀਂ ਟੁੱਟਿਆ। ਹੋ ਸਕਦਾ ਕੁਝ ਲੋਕਾਂ ਵੱਲੋਂ ਸਹੀ ਤਰੀਕੇ ਨਾਲ ਗੱਲ ਨਾ ਪ੍ਰੈਜ਼ੈਂਟ ਕੀਤੀ ਹੋਵੇ। ਮੈਂ ਤੁਹਾਡੇ ਮੰਚ ਰਾਹੀਂ ਇੱਥੇ ਗੱਲ ਕਹਿਣਾ ਚਾਹੂੰਗਾ ਕਿ ਸਾਨੂੰ ਪੰਜਾਬ ਜੋੜਨ ਦੀ ਲੋੜ ਹੈ। ਸਾਨੂੰ ਉਹਨਾਂ ਸਲੋਗਨ ਤੋਂ ਬਚਣਾ ਚਾਹੀਦਾ ਜਿਹੜੇ ਪੰਜਾਬ ਨੂੰ ਤੋੜਦੇ ਨੇ, ਸਾਨੂੰ ਉਹਨਾਂ ਨਰੇਟਿਵ ਤੋਂ ਬਚਣਾ ਚਾਹੀਦਾ ਜਿਹੜੇ ਪੰਜਾਬ ਤੋੜਦੇ ਨੇ। ਕੋਸ਼ਿਸ਼ ਕਰੋ ਲੰਡੀ ਪੁੱਚੀ ਕੌਣ ਹੈ ਇਹ ਤੁਹਾਨੂੰ ਪਤਾ ਹੈਗਾ, ਤੁਸੀਂ ਕਿਹਨੂੰ ਕਹਿੰਦੇ ਹੋ, ਕੋਸ਼ਿਸ਼ ਕਰੋ ਨਾ ਕਹੋ। ਗੂੰ ਖਾਣੇ ਮੂਤ ਪੀਣੇ ਨਾ ਕਹੋ।
ਜਦੋਂ ਤੁਸੀਂ ਪੰਜਾਬ ਨੂੰ ਜੋੜਨਾ, ਤੁਸੀਂ ਕਿਸੇ ਦੇ ਰਿਲੀਜੀਅਸ ਸਿੰਬਲ ਤੇ ਅਟੈਕ ਨਾ ਕਰੋ। ਹੋ ਸਕਦਾ ਕਿ ਜਿਹੜਾ ਤੁਹਾਡੇ ਲਈ ਹਾਸੇ ਦਾ ਵਜ੍ਹਾ ਗਈ, ਉਹ ਦੂਜੇ ਦਾ ਰਿਲੀਜੀਅਸ ਸਿੰਬਲ ਹੈ। ਇੱਥੇ ਅਸੀਂ ਨਹਿਰੂ ਦੇ ਸਾਇੰਟੀਫਿਕ ਟੈਂਪਰ ਦੀ ਗੱਲ ਕਰਦੇ ਹਾਂ। ਇੱਥੇ ਨਹਿਰੂ ਦੇ ਮੋਰਚੇ ਨੂੰ ਢਾਹ ਨਹੀਂ, ਪੰਜਾਬ ਨੂੰ ਢਾਹ ਲੱਗੀ ਹੈ। ਕੱਲੇ ਮੋਰਚੇ ਨੂੰ ਢਾਹ ਨਹੀਂ ਲੱਗੀ। ਇੱਥੇ ਮੋਰਚੇ ਦੀ ਗੱਲ ਨੂੰ ਛੱਡੋ, ਇੱਥੇ ਪੰਜਾਬ ਦੀ ਗੱਲ ਹੋ ਰਹੀ ਹੈ। ਪੰਜਾਬ ਕਿਉਂ ਨਹੀਂ ਜੁੜਿਆ? ਅਸੀਂ ਇੱਕ ਦੂਜੇ ਦਾ ਜਦੋਂ ਮਜ਼ਾਕ ਉਡਾਇਆ, ਅਸੀਂ ਇੱਕ ਦੂਜੇ ਦੇ ਰਿਲੀਜੀਅਸ ਸਿੰਬਲ ਨੂੰ ਜਦੋਂ ਹਾਸੇ ਪੱਖੋਂ ਜਦੋਂ ਮਜ਼ਾਕ ਉਡਾਇਆ, ਉਦੋਂ ਪੰਜਾਬ ਦੇ ਵਿੱਚ ਏਕਤਾ ਨਹੀਂ ਬਣੀ।
ਮੋਰਚੇ 'ਚ ਵੀ ਇਦਾਂ ਕੁਛ ਕੀਤਾ ਕਿਸੇ ਨੇ?
ਹੋਇਆ ਹੋਇਆ ਕੁਛ ਲੋਕਾਂ ਨੂੰ। ਇੱਥੇ ਮੈਂ ਡਬਲ ਮਾਸਟਰ ਹਾਂ, ਇੱਥੇ ਪੀ ਐਚ ਡੀ ਸਕੋਲਰ ਹੈਗੇ, ਇੱਥੇ ਸਾਰੇ ਪੜ੍ਹੇ ਲਿਖੇ ਲੋਕ ਹੈ। ਕਈ ਵਾਰ ਉਹ ਬੰਦਾ ਬਾਹਰੋਂ ਆ ਕੇ ਜੋ ਕਿਸੇ ਦਾ ਸੁਣਿਆ ਹੁੰਦਾ ਉਹ ਬੋਲ ਦਿੰਦਾ, ਪਰ ਯੂਨੀਵਰਸਿਟੀ ਦੀ ਯੂਨੀਵਰਸਿਟੀ ਯੂਨੀਵਰਸਿਟੀ ਦਾ ਇੱਕ ਫਰਕ ਕੀ ਹੋਊਗਾ ਇੱਕ ਆਮ ਆਦਮੀ ਨਾਲੋਂ, ਇੱਕ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਬੱਚੇ ਦਾ ਫਰਕ ਕੀ ਹੋਊਗਾ? ਉਹ ਯੂਨੀਵਰਸਿਟੀ ਡਿਫਾਈਨ ਕਰਦੀ ਹੈ। ਆਪਾਂ ਜਦੋਂ ਰਿਸਰਚ ਕਰਦੇ ਹਾਂ, ਆਪਾਂ ਕਿਉਂ ਕਮਜ਼ੋਰ ਹੋਏ, ਆਪਾਂ ਕਿਉਂ ਟੁੱਟੇ, ਆਪਾਂ ਕਿਉਂ ਨਹੀਂ ਇਕੱਠੇ ਹੋ ਪਾਏ? ਚੰਡੀਗੜ੍ਹ ਦਾ ਕਲੇਮ ਦਾ ਫਾਇਦਾ ਤਾਂ ਹਿੰਦੂ ਨੂੰ ਵੀ ਉਨਾ ਹੀ ਸੀਗਾ, ਪਰ ਹਿੰਦੂ ਕਿਉਂ ਨਹੀਂ ਅੱਗੇ ਆਇਆ, ਕਿਉਂ ਨਹੀਂ ਆਪਾਂ ਜੋੜ ਨਹੀਂ ਪਾਏ? ਪੰਜਾਬ ਦੀ ਰੋਇਲਟੀ ਜਦੋਂ ਪਾਣੀਆਂ ਦੀ ਮੰਗ ਕਰਦੇ, ਉਦੋਂ ਐਮਐਸਪੀ ਦੀ ਗੱਲ ਹੁੰਦੀ ਹੈ, ਉਹ ਹਿੰਦੂ ਨੂੰ ਵੀ ਉਨਾ ਹੀ ਫਾਇਦਾ ਹੈਗਾ।
ਅੱਛਾ, ਜਦੋਂ ਤੁਸੀਂ ਚੰਡੀਗੜ੍ਹ ਨੂੰ ਪੰਜਾਬ ਦੀ ਇਕੱਲੇ ਦੀ ਰਾਜਧਾਨੀ ਦੀ ਮੰਗ ਕਰਦੇ ਹੋ, ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਵੀ ਸਟੂਡੈਂਟਸ ਨੇ, ਉਦੋਂ ਕਲੈਸ਼ ਨਹੀਂ ਹੁੰਦਾ?
ਦੇਖੋ, ਮੈਂ ਕਹਿੰਦਾ ਜਿਹੜਾ ਮਰਜ਼ੀ ਆ ਕੇ ਇੱਥੇ ਪੜ੍ਹੇ, ਪੰਜਾਬ ਯੂਨੀਵਰਸਿਟੀ 'ਚ ਕੋਈ ਵੀ ਆ ਕੇ ਪੜ੍ਹ ਸਕਦਾ ਹੈਗਾ।
ਯੂਨੀਵਰਸਿਟੀ ਨੇ ਚੰਡੀਗੜ੍ਹ ਦੀ ਗੱਲ ਕਰ ਰਿਹਾ ਮੈਂ, ਉਦੋਂ ਹਰਿਆਣੇ ਨਾਲ ਕਲੈਸ਼ ਨਹੀਂ ਹੁੰਦਾ?
ਦੇਖੋ ਜੀ, ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਹਰਿਆਣੇ ਦਾ ਜਿਹੜਾ ਸਟੂਡੈਂਟ ਹੈ ਔਰ ਹਰਿਆਣੇ ਦਾ ਜਿਹੜਾ ਸਿਟੀਜ਼ਨ ਹੈ, ਉਹ ਮੰਨਦਾ ਹੈਗਾ ਕਿ ਪੰਜਾਬ ਦਾ ਚੰਡੀਗੜ੍ਹ ਤੇ ਅਧਿਕਾਰ ਹੈ। ਅਗਰ ਇੱਦਾਂ ਦਾ ਕੋਈ ਕਲੈਸ਼ ਹੁੰਦਾ, ਤੁਹਾਨੂੰ ਕਲੈਸ਼ ਇੱਥੇ ਦਿਖ ਜਾਂਦਾ। ਇੱਦਾਂ ਦਾ ਕੋਈ ਕਲੈਸ਼ ਨਹੀਂ ਹੈ। ਉਹਨਾਂ ਨੂੰ ਪਤਾ ਹੈਗਾ, ਉਹਨਾਂ ਕੋਲ ਇਨਕਮ ਦੇ ਸੋਰਸ ਹੈ, ਉਹਨਾਂ ਕੋਲ ਗੁੜਗਾਉਂ ਹੈ, ਫਰੀਦਾਬਾਦ ਹੈਗਾ ਗਾ, ਐਨ ਸੀ ਆਰ ਦੇ ਆਲੇ ਦੁਆਲੇ ਸੋਨੀਪਤ ਹੈ, ਰੋਹਤਕ ਹੈ, ਝੱਜਰ ਹੈ, ਜੋ ਕਿ ਪੈਸੇ ਪੱਖੋਂ ਉਹਨਾਂ ਨੂੰ ਬਹੁਤ ਕੁਝ ਦੇ ਰਿਹਾ ਗਾ। ਇੱਕ ਪੂਰੀ ਜੀ ਟੀ ਬੈਲਟ ਹੈ। ਇੱਦਾਂ ਦਾ ਕੁਛ ਨਹੀਂ ਹੈ। ਅਸੀਂ ਸਿਰਫ ਇੰਨਾ ਕਹਿ ਰਹੇ, ਜਿਹੜਾ ਵੀਹ ਬਾਈ ਹਜ਼ਾਰ ਕਰੋੜ ਰੁਪਈਆ ਇੱਥੋਂ ਇਕੱਠਾ ਹੁੰਦਾ, ਕਲੈਕਸ਼ਨ ਹੁੰਦੀ ਹੈ, ਉਹ ਸਾਰਾ ਸੈਂਟਰ ਲੈ ਜਾਂਦਾ ਹੈਗਾ। ਉਹ ਵੀਹ ਬਾਈ ਹਜ਼ਾਰ ਕਰੋੜ ਚੋਂ ਵੀਹ ਪੈਸੇ ਨਹੀਂ ਮਿਲਦੇ ਕਿਸੇ ਨੂੰ। ਉਹ ਪੈਸੇ ਪੰਜਾਬ ਦੇ ਘੱਟੋ ਘੱਟ ਪੰਜ ਸੱਤ ਜ਼ਿਲ੍ਹਿਆਂ ਤੇ ਲੱਗ ਸਕਦੇ ਆ। ਇਹ ਜਿਹੜੀ ਇੱਥੋਂ ਜਿਹੜੀ ਆਵਾਜ਼ ਉੱਠੀ ਹੈ, ਇਹ ਆਵਾਜ਼ ਸਿਰਫ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਇਲੈਕਸ਼ਨ ਕਰਾਉਣ ਤੱਕ ਸੀਮਿਤ ਨਹੀਂ ਰਹੂਗੀ। ਇਹ ਆਵਾਜ਼ ਸਿੱਖਿਆ ਦਾ ਜਿਹੜਾ ਵਪਾਰੀਕਰਨ ਹੋਇਆਗਾ, ਜਿਹੜੀਆਂ ਇਹ ਲਵਲੀ, ਸ਼ਾਲਨੀ, ਚਿਤਕਾਰਾ, ਸੀਯੂ ਵਰਗੀਆਂ ਦੁਕਾਨਾਂ ਖੁੱਲੀਆਂ ਗਈਆਂ, ਇਹ ਉਹਨਾਂ ਤੇ ਵੀ ਸਵਾਲ ਖੜਾ ਕਰੂਗੀ ਆਵਾਜ਼। ਇਹ ਜਿਹੜੀ ਚੇਤਨਾ ਇੰਨੇ ਲੰਬੇ ਦਿਨਾਂ ਤੋਂ ਇੰਨਾ ਸ਼ਾਂਤੀ ਨਾਲ ਜਿਹੜਾ ਧਰਨਾ ਚੱਲ ਰਿਹਾ, ਅੱਜ ਪੰਜਾਬ ਦੀ ਹਰ ਜਥੇਬੰਦੀ ਇੱਥੇ ਆ ਕੇ ਖੜੀ ਹੈ। ਇੱਥੇ ਪੰਥ ਵੀ ਖੜਾ, ਇੱਥੇ ਲੈਫਟ ਦਾ ਝੰਡਾ ਵੀ ਦਿਖੂਗਾ, ਇੱਥੇ ਸੈਂਟਰ ਵਿੰਗ ਵਾਲਾ ਵੀ ਦਿਖੂਗਾ, ਇੱਥੇ ਆਰਐਸਐਸ ਦੇ ਵੀ ਕੁਝ ਬੰਦੇ ਆ ਕੇ ਬਹਿ ਕੇ ਜਾਂਦੇ ਆ ਜਿਨ੍ਹਾਂ ਨੂੰ ਹੈਗਾਗਾ। ਇਹ ਨਹੀਂ ਹੈ ਕਿ ਇੱਥੇ ਕੋਈ ਨਹੀਂ ਆ ਰਿਹਾ, ਤੇ ਹਰ ਕੋਈ ਆ ਰਿਹਾ ਹੈਗਾ। ਹਰ ਕਿਸੇ ਨੂੰ ਫਿਕਰ ਹੈ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈਗਾ।
ਬੀਜੇਪੀ ਤਾਂ ਕਹਿ ਦਿੰਦੀ ਹੈ ਵੀ ਸਾਡੇ ਖਿਲਾਫ ਕਿਤੇ ਵੀ ਮੋਰਚਾ ਲੱਗੂਗਾ ਸਰਕਾਰ ਦੇ ਸੈਂਟਰ ਦੇ ਖਿਲਾਫ, ਤਾਂ ਉਹ ਕੋਈ ਹੋਰ ਧਰਮ ਦਾ ਹੋ ਸਕਦਾ, ਹਿੰਦੂ ਨਹੀਂ ਸਾਡੇ ਖਿਲਾਫ ਮੋਰਚਾ ਲਾਉਂਦਾ, ਹਿੰਦੂ ਸਾਡੇ ਤੋਂ ਬੜਾ ਖੁਸ਼ ਹੈ।
ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾਗਾ, ਇਹ ਡਿਵੀਜ਼ਨ ਦੀ ਪੋਲਿਟਿਕਸ ਕਰਦੇ ਆ। ਇਹਨਾਂ ਨੇ ਹਰਿਆਣੇ 'ਚ ਜਾਟ ਨੋਨ ਜਾਟ ਦੀ ਪੋਲਿਟਿਕਸ ਕੀਤੀ। ਬੀਜੇਪੀ ਹਿੰਦੂਆਂ ਦੀ ਪਾਰਟੀ ਹੈ ਹੀ ਨਹੀਂ ਹੈ। ਬੀਜੇਪੀ ਮੋਟੇ ਤੌਰ ਤੇ ਅਡਾਨੀ ਅੰਬਾਨੀ ਦੀ ਪਾਰਟੀ ਹੈ। ਅਡਾਨੀ ਅੰਬਾਨੀ ਲਈ ਕੰਮ ਕਰ ਰਹੀ ਹੈ, ਦੇਸ਼ ਦੇ ਸਾਰੇ ਸੰਸਾਧਨਾਂ ਤੇ ਉਹਨਾਂ ਦਾ ਕਬਜ਼ਾ ਕਰਾ ਰਹੀ ਹੈ। ਅੱਜ ਅਗਰ ਬੀਜੇਪੀ ਹਿੰਦੂਆਂ ਦੀ ਪਾਰਟੀ ਹੁੰਦੀ ਤਾਂ ਬਿਹਾਰ ਦਾ ਹਿੰਦੂ ਬਿਹਾਰ 'ਚ ਰਹਿ ਕੇ ਕੰਮ ਕਰਦਾ, ਇੱਥੇ ਪੰਜਾਬ ਦੇ ਖੇਤਾਂ 'ਚ ਜਾ ਕੇ ਕੰਮ ਨਾ ਕਰਦਾ। ਇਹ ਪੰਜਾਬ ਦਾ ਹਿੰਦੂ ਦੇਖ ਰਿਹਾਗਾ, ਪੰਜਾਬ ਦੇ ਹਿੰਦੂ ਨੂੰ ਸਭ ਨਜ਼ਰ ਆ ਰਿਹਾ ਕਿ ਇਹ ਬਿਹਾਰ ਦਾ ਹਿੰਦੂ ਇੱਥੇ ਆ ਕੇ ਕਿਉਂ ਕੰਮ ਕਰਦਾ ਪਿਆ, ਕਿਉਂਕਿ ਉੱਥੇ ਰੋਟੀ ਖਾਣ ਨੂੰ ਨਹੀਂ ਹੈ। ਇਹ ਨਹੀਂ ਕਿ ਉਹਨਾਂ ਕੋਲ ਐਗਰੀਕਲਚਰ ਲੈਂਡ ਨਹੀਂ ਹੈ, ਉਹਨਾਂ ਕੋਲ ਲੈਂਡ ਹੋਲਡਿੰਗ ਨਹੀਂ ਹੈ, ਉਹਨਾਂ ਨੂੰ ਐਮਐਸਪੀ ਨਹੀਂ ਮਿਲਦੀ। ਤੇ ਪੰਜਾਬ 'ਚ ਐਮਐਸਪੀ ਕਿਹਦੇ ਕਰਕੇ ਮਿਲਦੀ ਹੈ, ਪੰਜਾਬ ਦੇ ਹਿੰਦੂ ਨੂੰ ਇਹ ਵੀ ਪਤਾ ਗਾ।
ਫਿਰ ਇਹ ਹੋ ਇਹ ਹੋ ਕਿੱਦਾਂ ਜਾਂਦਾ ਬਾਈ? ਮੇਰਾ ਆਖਰੀ ਸਵਾਲ ਹੈ ਵੀ ਜਦੋਂ ਇਹ ਭਾਜਪਾ ਨੇ ਉੱਥੇ ਐਮਐਸਪੀ ਨਹੀਂ ਦਿੱਤੀ, ਉੱਥੇ ਇੰਨੀ ਗਰੀਬੀ ਆ, ਵੱਧਦੀ ਜਾ ਰਹੀ ਆ, ਹਰ ਵਾਰੀ ਲੇਬਰ ਵੱਧ ਆਉਂਦੀ ਆ, ਤੇ ਫਿਰ ਉੱਥੇ ਭਾਜਪਾ ਦੀ ਸਰਕਾਰ ਬਣ ਜਾਂਦੀ ਹੈ। ਭਾਜਪਾ ਨੇ ਇਹੋ ਜਿਹਾ ਕੀ ਉਹਨਾਂ ਦੇ ਮਾਈਂਡਸੈਟ ਦੇ ਵਿੱਚ ਕੀ ਪਾਇਆ ਹੋਇਆ?
ਤਾਂ ਉੱਥੇ ਸੱਤਰ ਲੱਖ ਵੋਟਾਂ ਕੱਟੀਆਂ ਉਹਨਾਂ ਨੇ। ਦੇਖੋ, ਇਲੈਕਸ਼ਨ ਲੜਨ ਦਾ ਇੱਕ ਤਰੀਕਾ ਹੁੰਦਾ, ਮੈਨੂੰ ਆਪਾਂ ਉਸ ਚਰਚਾ ਤਾਂ ਨਹੀਂ ਜਾ ਸਕਦੇ, ਉਹ ਇੱਕ ਮਸ਼ੀਨਰੀ ਆ, ਉਸ ਤਰੀਕੇ ਨਾਲ VOTING ਦੇ ਦੋ VOTING ਤੋਂ VOTING ਹੋਣ ਤੋਂ ਦੋ ਦਿਨ ਪਹਿਲਾਂ ਡੇਢ ਕਰੋੜ ਲੋਕਾਂ ਦੇ ਖਾਤੇ ਦਸ ਦਸ ਹਜ਼ਾਰ ਰੁਪਏ ਪਾ ਦਿੱਤਾ ਜਾਂਦਾ ਔਰਤਾਂ ਦੇ ਖਾਤੇ 'ਚ। ਜਿੱਥੇ ਸੌ ਦੋ ਸੌ ਰੁਪਏ ਲਈ, ਪੰਜ ਸੌ ਹਜ਼ਾਰ ਰੁਪਏ ਲਈ ਲੋਕੀ ਮੰਦਾ ਮਾਰ ਦਿੰਦੇ, ਤਾਂ ਦਸ ਹਜ਼ਾਰ ਰੁਪਏ ਉਹਨਾਂ ਲਈ ਇੱਕ ਵੱਡੀ ਰਕਮ ਸੀਗੀ। ਆਪਾਂ ਇਸ ਚਰਚਾ 'ਚ ਤਾਂ ਨਹੀਂ ਜਾ ਸਕਦੇ, ਪਰ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਬਿਹਾਰ ਮਾਡਲ ਨਹੀਂ ਚਾਹੁੰਦੇ। ਪੰਜਾਬ ਦਾ ਹਿੰਦੂ ਬਿਹਾਰ ਮਾਡਲ ਨਹੀਂ ਚਾਹੁੰਦਾ। ਪੰਜਾਬ ਦਾ ਇੱਕ ਆਪਣਾ ਮਾਡਲ ਹੈ, ਪੰਜਾਬ ਦੀ ਇੱਕ ਆਪਣੀ ਸਰਦਾਰੀ ਹੈ, ਪੰਜਾਬ ਦੀ ਇੱਕ ਆਪਣੀ ਅਮੀਰੀ ਹੈ। ਸਾਨੂੰ ਸਾਨੂੰ ਫੋਰਚੂਨਰਾਂ ਹੀ ਚਾਹੀਦੀਆਂ ਚਲਾਉਣ ਨੂੰ ਭਾਈ। ਅਸੀਂ ਤਗੜੇ ਕੱਪੜੇ ਹੀ ਪਾਣੇ ਆ, ਅਸੀਂ ਜੱਚ ਕੇ ਹੀ ਰਹਿਣਾ ਗਾ, ਅਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ, ਅਸੀਂ ਘੱਟ ਨਹੀਂ ਰਹਿ ਸਕਦੇ ਬਿਲਕੁਲ।
ਤੇ ਇਹ ਮੋਰਚਾ ਹੁਣ ਐਡਮਿਨਿਸਟ੍ਰੇਸ਼ਨ ਹੁਣ ਨੀਵਾਂ ਹੁੰਦਾ ਦਿਖ ਰਿਹਾ ਵੀ ਮਤਲਬ ਵੀ ਇਹ ਕਰਾਉਣਗੇ ਸੈਨੇਟ ਚੋਣ?
ਦੇਖੋ, ਇੱਥੇ ਤੁਹਾਨੂੰ ਵੀਸੀ ਦੇ ਖਿਲਾਫ ਕੋਈ ਨਾਰਾ ਨਹੀਂ ਲੱਗਦਾ ਦਿਖਿਆ ਹੋਣਾ। ਲੜਾਈ ਵੀਸੀ ਨਾਲ ਹੈ ਹੀ ਨਹੀਂ ਹੈ, ਲੜਾਈ ਪੀਯੂ ਦੇ ਕੰਟਰੋਲਰ ਡੀਐਸਡਬਲਯੂ ਨਾਲ ਹੈ ਹੀ ਨਹੀਂ ਹੈ, ਲੜਾਈ ਸਿੱਧੀ ਦਿੱਲੀ ਦੇ ਸੰਘਰਸ਼ ਤਖਤ ਨਾਲ ਹੈ। ਇਹ ਦਸ ਤਰੀਕ ਦਾ ਇੱਕ ਮੈਸੇਜ ਸੀਗਾ। ਅੱਜ ਜਿਹੜੀ ਸੀਗੀ, ਅੱਜ ਚਰਚਾ ਜਿਹੜੀ ਹੋਈ ਹੈ, ਇਹ ਇੱਕ ਨਵੀਂ ਚੇਤਨਾ ਪੈਦਾ ਕਰੂਗਾ। ਇਹ ਚੇਤਨਾ ਬਾਕੀ ਸਟੇਟਾਂ 'ਚ ਵੀ ਜਾਊਗੀ, ਇਹ ਹੱਕਾਂ ਦੀ ਲੜਾਈ ਬਾਕੀ ਸਟੇਟਾਂ 'ਚ ਵੀ ਜਾਊਗੀ। ਹੋ ਸਕਦਾ ਬਿਹਾਰ ਦਾ ਹਿੰਦੂ ਜਾ ਕੇ ਔਰ ਬੀਜੇਪੀ ਤੋਂ ਐਮਐਸਪੀ ਮੰਗੇ, ਹੋ ਸਕਦਾ ਹੈ ਉਹਨਾਂ ਦੇ ਦਿਮਾਗ 'ਚ ਵੀ ਆਵੇ ਕਿ ਭਾਈ ਸਾਡਾ ਝੋਨਾ ਕਣਕ ਕੋਈ ਘੱਟ ਥੋੜ੍ਹੀ ਹੈ, ਕਿ ਸਾਡੀ ਫਸਲਾਂ 'ਚ ਕੋਈ ਕਮੀ ਥੋੜ੍ਹੀ ਹੈ। ਇਹ ਉਹਨਾਂ ਨੂੰ ਤੈਅ ਕਰਨਾ ਪੈਣਾ ਕਿ ਉਹ ਕਿੱਦਾਂ ਦੀ ਪੋਲਿਟਿਕਸ ਚਾਹੁੰਦੇ ਆ।
ਅੱਛਾ, ਜੋਗਿੰਦਰ ਉਗਰਾਹਾਂ ਕਹਿੰਦੇ ਕਿ ਮੈਂ ਸਟੂਡੈਂਟਸ ਨੂੰ ਉਹ ਰਾਏ ਦੇ ਕੇ ਆਇਆ ਵੀ ਕਿਸਾਨ ਮੋਰਚਾ ਹੀ ਤਾਂ ਜਿੱਤੇ ਸੀ ਕਿਉਂਕਿ ਅਸੀਂ ਪੋਲੀਟੀਕਲ ਬੰਦਿਆਂ ਨੂੰ ਨਹੀਂ ਵੜਨ ਦਿੱਤਾ। ਤੁਸੀਂ ਇਹ ਪੋਲਿਟਿਕਸ ਪਾਰਟ ਪੋਲੀਟੀਕਲ ਪਾਰਟੀਆਂ ਤੋਂ ਪੋਲੀਟਿਕਸਲ ਪੋਲੀਟੀਕਲ ਬੰਦਿਆਂ ਨੂੰ ਸਟੇਜ ਤੇ ਚੜ੍ਹਨ ਤੋਂ ਰੋਕੋ।
ਜਿਹੜਾ ਬੀਜੇਪੀ ਦੇ ਐਂਟੀ ਧਿਰ ਹੈਗਾ ਧਿਰਾਂ ਹੈਗੀਆਂ ਗੀਆਂ, ਉਹਨਾਂ ਤੋਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਆਪਾਂ ਨੂੰ ਬੀਜੇਪੀ ਦੇ ਲੋਕਾਂ ਤੋਂ ਵੀ ਕੋਈ ਇਤਰਾਜ਼ ਨਹੀਂ। ਇੱਥੇ ਆ ਕੇ ਕਰੋ ਮੋਦੀ ਦੇ ਖਿਲਾਫ ਗੱਲ ਬੋਲੋ, ਉਹ 'ਚ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਬਟ ਉਹਨਾਂ ਦੀ ਗੱਲ ਦਾ, ਕਿਉਂਕਿ ਉਹ ਇੱਕ ਬਹੁਤ ਵੱਡੀ ਜਥੇਬੰਦੀ ਹੈ, ਅਸੀਂ ਉਸ ਗੱਲ ਨੂੰ ਮਤਲਬ ਇਹ ਨਹੀਂ ਕਹਿੰਦੇ ਕਿ ਕੰਸੀਡਰ ਕਰਦੇ ਹਾਂ, ਪਰ ਆਪਾਂ ਇੱਥੇ ਕਿਸੇ ਨੂੰ ਰੋਕ ਨਹੀਂ ਸਕਦੇ। ਕੋਈ ਸੰਘਰਸ਼ ਦੇ ਵਿੱਚ ਆ ਰਿਹਾ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਪਰ ਆਪਣੀ ਜਿਹੜੀ ਕੋਸ਼ਿਸ਼ ਹੈ ਕਿ ਆਪਾਂ ਇਹਨੂੰ ਜਿੰਨਾ ਨਾਨ ਪੋਲੀਟੀਕਲ, ਜਿੰਨਾ lead lead by student activist, lead by student organisation ਰੱਖੀਏ, ਆਪਾਂ ਉਹੀ ਰੱਖਿਆ ਹੈਗਾ। ਇਹਨੂੰ ਸਤਾਰਾਂ ਮੈਂਬਰੀ ਕਮੇਟੀ ਲੀਡ ਕਰ ਰਹੀ ਹੈ, ਉਹੀ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਲੜਾਈ ਜਿਹੜੀ ਪੰਜਾਬ ਦੀ ਹੈ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਹੈ ਉਹੀ ਲੜਾਈ ਲੜਨ। ਇਹਦੇ 'ਚ ਕੋਈ ਕਿਸੇ ਪੋਲੀਟੀਕਲ ਪਾਰਟੀ ਦਾ, ਇੱਥੇ ਚਾਹੇ ਚੰਨੀ ਵੀ ਆਇਆਗਾ, ਸੁਖਬੀਰ ਬਾਦਲ ਵੀ ਆਇਆ, ਬੀਬਾ ਹਰਸਿਮਰਤ ਬਾਦਲ ਵੀ ਆਇਆ, ਆਮ ਆਦਮੀ ਪਾਰਟੀ ਦੇ ਵੀ ਲੋਕ ਆਏ ਆ। ਹਾਂ, ਇੱਥੇ ਕੁਝ ਸਵਾਲ ਪੰਜਾਬ ਦੀ ਸਰਕਾਰ ਨੂੰ ਬਣਦੇ ਆ। ਮੈਨੂੰ ਲੱਗਦਾ ਮੁੱਖ ਮੰਤਰੀ ਨੂੰ ਉੱਥੇ ਧਿਆਨ ਦੇਣਾ ਚਾਹੀਦਾ, ਮੁੱਖ ਮੰਤਰੀ ਨੂੰ ਵੀ ਥੋੜ੍ਹਾ ਜਿਹਾ ਹੋਸ਼ 'ਚ ਆਉਣਾ ਚਾਹੀਦਾ ਹੈਗਾ।
ਬਹੁਤ ਸ਼ੁਕਰੀਆ ਜੀ। ਇਹ ਇੱਕ ਪ- ਪੰਜਾਬ ਯੂਨੀਵਰਸਿਟੀ ਦਾ ਇੱਕ ਬ੍ਰਾਈਟ ਸਟੂਡੈਂਟ ਹੈ ਔਰ ਇਹਨੇ ਅ, ਪੁਰਾਣੇ ਸਟੂਡੈਂਟ, ਐਕਸ ਸਟੂਡੈਂਟਸ ਨੇ ਔਰ ਅ, ਇੱਥੋਂ ਦੇ ਐਲੂਮਨਾਈ ਬਹੁਤ ਇੱਥੇ ਕੰਮ ਕੰਮ ਕਰ ਰਹੇ ਨੇ ਔਰ ਅ, ਬ- ਇਹੋ ਜਿਹੇ ਮੁੰਡੇ ਨੇ ਜਿਹੜੇ ਇੱਕ ਖੁੱਲ੍ਹੀ ਸੋਚ ਰੱਖਦੇ ਨੇ, ਜਿਨ੍ਹਾਂ ਨੇ ਇਸ ਮੋਰਚੇ ਨੂੰ ਅ, ਦੁੱਗਣੀ ਤਰੱਕੀ ਦਿਵਾਉਣੀ ਹੈ ਔਰ ਇਸੇ ਮੋਰਚੇ ਨੂੰ ਨੌਜਵਾਨਾਂ ਕਰਕੇ ਜਿੱਤਿਆ ਜਾਣਾ। ਔਰ ਇਹਨਾਂ ਦੀ ਉਮੀਦ ਵੀ ਹੈ ਕਿ ਐਡਮਿਨਿਸਟ੍ਰੇਸ਼ਨ ਝੁਕੇਗਾ ਔਰ ਸੈਨੇਟ ਚੋਣਾਂ ਵੀ ਹੋਣਗੀਆਂ, ਪਰ ਲੜਾਈ ਇਕੱਲੀ ਸੈਨੇਟ ਚੋਣਾਂ ਦੀ ਨਹੀਂ ਰਹਿ ਗਈ। ਇਹਨਾਂ ਦਾ ਕਹਿਣਾ ਇਹ ਹੈ ਕਿ ਲੜਾਈ ਹੁਣ ਪੰਜਾਬ ਦੇ ਹੱਕ ਖੋਹਣ ਤੱਕ ਪਹੁੰਚ ਗਈ, ਵੀ ਪੰਜਾਬ ਤੇ ਹੀ ਹਮੇਸ਼ਾ ਕਿਉਂ ਅੱਖ ਰੱਖੀ ਜਾਂਦੀ।